ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਲਓ ਜੀ, ਗੱਲ ਇਦਾਂ ਹੈ ਜੀ ਵੀ ਅੱਜ ਸਾਡੇ ਸਰਵੇਅਰ ਸਾਹਿਬ ਹੈ, ਸਾਡੇ ਗੋਤੀ ਹੈ, ਸਾਡੇ ਭਰਾ ਹੈ, ਸਾਡਾ ਖੂਨ ਹੈ ਪੁਰਾਣੇ ਬਜ਼ੁਰਗਾਂ ਦੇ ਵਿੱਚ, ਤੇ ਤੇ ਉਹਨੂੰ ਰਿਕੁਐਸਟ ਕੀਤੀ ਸੀ ਵੀ ਸਾਡੇ ਪਿੰਡ ਨੇ ਹਿੱਸੇਦਾਰੀਆਂ ਪਾਉਣੀਆਂ ਨੇ ਮਿੱਲ ਦੇ ਵਿੱਚ, ਤੇ ਉਹ ਸਾਡੀ ਰਿਕੁਐਸਟ ਨੂੰ ਕਬੂਲਦਾ ਹੋਇਆ ਕਹਿੰਦਾ ਵੀ ਕੋਈ ਗੱਲ ਨਹੀਂ ਜੀ, ਮੈਂ ਆ ਜਾਂਦਾ, ਚਾਹ ਪਾਣੀ ਦਾ ਅਰੇਂਜਮੈਂਟ ਕਰ ਲਓ। ਚਾਹ ਪਾਣੀ ਦਾ ਨਹੀਂ ਇਹਨੂੰ ਪਿਲਾਈ ਅਸੀਂ ਹਾਲ, ਉਹ ਪਿਲਾਵਾਂਗੇ ਥੋੜ੍ਹਾ ਜਿਹਾ ਲੇਟ ਹਾਲੀ, ਤੇ ਪਹਿਲਾਂ ਕੰਮ ਲੈ ਲਈਏ। ਤੇ ਗੱਲਾਂ ਬਾਤਾਂ ਬਹੁਤ ਵੱਧ ਗਈਆਂ ਜੀ ਇੱਥੇ ਚੱਲਦੀਆਂ ਚਲਾਉਂਦੀਆਂ, ਤੇ ਅਸੀਂ ਥੋੜ੍ਹਾ ਜਿਹਾ ਕੁ, ਕਈ ਗੱਲਾਂ ਦੇ ਵਿੱਚ ਤੇ ਸੁਣ ਕੇ ਪ੍ਰਾਊਡ ਵੀ ਮਹਿਸੂਸ ਕਰ ਰਹੇ ਹਾਂ ਵੀ ਅਸੀਂ ਹੈ ਕਿਸੇ ਗੁਣੀਏ ਦੇ ਵਿੱਚ, ਤੇ ਸਾਰੇ ਬੰਦੇ ਪਹੁੰਚੇ ਹੋਏ ਨੇ। ਮਿਲਾਉਂਦੇ ਆਪਾਂ ਤੁਹਾਨੂੰ ਸਾਰਿਆਂ ਨੂੰ। ਲੈ ਬਾਈ, ਗੱਲ ਦੇਖਿਆ ਹੈ, ਦੇਖੋ ਗੱਲ ਕਹਿਣ ਦੀ ਦੇਰ ਸੀ ਵੀ ਚਾਹ ਤਾਂ ਅਸੀਂ ਪਿਲਾਇਆ ਨਹੀਂ, ਹੁਣ ਠੰਡਾ ਤੱਤਾ ਪਿਲਾਵਾਂਗੇ।
ਉਹ ਡਰਾਇਆ ਨਾ ਭਈ ਉਹਦੀ ਬਾਬਾ ਦੋ ਨਹੀਂ ਭਜੋਈ
ਹੈਂ ਦਲੀ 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 ਬਾਅਦ ਚ, ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ।
ਆਏ ਫੜ ਗਿਆ
ਦਸ ਬਾਰਾਂ ਤੇਰਾ ਕੰਮ ਹੋ ਗਿਆ।
ਮੇਰਾ ਕੰਮ ਹੋ ਗਿਆ ਨਾ, ਬਹੁਤ ਬਹੁਤ ਧੰਨਵਾਦ ਤੇਰਾ। ਮੈਂ ਤਾਂ ਕੱਦਾ ਦੇਖਦਾ, ਮੈਨੂੰ ਮੈਨੂੰ ਦੱਲੀ ਪਰ ਬਹੁਤ ਆਸ ਸੀਗੀ ਵੀ ਇਹੀ ਕੰਮ ਸਿਰੇ ਚਾੜੂੰਗਾ।
ਰੱਬ ਦਾ ਬਾਈ ਆ ਬਾਈ ਇੰਨਾ ਤਾਂ ਕਹਿਤਾ ਵੀ ਤੇਰਾ ਬਹੁਤ ਬਹੁਤ
ਸਾਡੀ ਦਾ ਤਹਿ ਦਿਲੋਂ ਧੰਨਵਾਦ।
ਉਹ ਕਿੱਥੇ ਆ ਗੂੰਦ ਜਾਂ ਕਿੱਥੇ ਆ?
ਧੰਨਵਾਦ, ਰੱਬ ਤੈਨੂੰ ਦਸ ਬਾਰਾਂ ਮੁੰਡੇ ਦਵੇ।
ਓ ਗੂੰਦ ਕਿੱਥੇ ਆ?
ਉਹ ਲੈ ਹਾਂ ਦੇਖ ਲਓ।
ਹਾਂ
ਓਏ ਗੱਲ ਨਹੀਂ ਕੱਢੀ ਦੀ, ਸਤਿ ਸ੍ਰੀ ਅਕਾਲ ਬੁਲਾ ਇੱਧਰ। ਉਹ ਸਤਿ ਸ੍ਰੀ ਅਕਾਲ ਬੁਲਾ ਦੇ।
ਸਤਿ ਸ੍ਰੀ ਅਕਾਲ ਜੀ। ਲੈ ਬਾਈ, ਫੋਟੋ ਵੀ ਲਾਈ ਨਾਲ ਦੀ ਨਾਲ, ਮੇਰੇ ਵਾਲਾ ਫਾਰ ਫੋਟੋ ਲਾ ਲੈਣੀ।
ਹਲੋ ਬਿੰਦਰ ਜੀ,
ਉਹ ਆ ਗਿਆ ਨੰਬਰ ਪੰਮੇ, ਆ ਕਿਹੜਾ ਨੰਬਰ?
ਓਏ ਉੱਥੇ ਚੱਲੂਗਾ
ਜੱਗੇ ਨੂੰ ਵੀ ਵਾਸਤੇ ਫੋਨ ਆਉਣ ਲੱਗ ਗਏ,
ਬਾਹਰ ਤੇ ਆ ਤੇਰਾ ਸੇਵ ਕਰਿਆ ਪਿਆ ਅਮਰੀਕਾ, ਕੈਨੇਡਾ ਤੇ ਅਮਰੀਕਾ ਤੇ।
ਕੀ ਹੋਇਆ ਹੁਣ? ਨਹੀਂ, ਹੁਣੇ ਜਾ ਹੋਣਾ ਬਾਈ ਮੇਰੇ ਕੋਲ।
ਪਤਾ ਨਹੀਂ ਕਿਆ ਨੰਬਰ ਹੈ। ਨਾ ਨਾ
ਆਪਣੇ ਸਾਨੂੰ ਕੰਮ ਹੋ ਗਿਆ, ਗੱਗੇ ਨੇ ਦੇਖੀ ਗਾਲਾਂ ਕੱਢਣੀਆਂ।
ਕਹੀ ਗੱਡੀ ਆ।
ਬਸ ਠੀਕ।
ਕੋਈ ਨਹੀਂ ਕਿਸੇ ਨੂੰ ਗਾਲਾਂ ਕੱਢਦਾ ਯਾਰ, ਤੁਸੀਂ ਡਰਦੇ ਕਿਹੜੀ ਗੱਲ ਤੇ ਯਾਰ?
ਉਹ ਨਹੀਂ ਯਾਰ, ਇਹ ਉਹ ਅਸੀਂ ਜਾਣਾ ਤਾਂ ਬਹੁਤ ਜ਼ਰੂਰੀ ਕੰਮ ਆ, ਜਵਾਬ ਦੇ ਗਿਆ ਬੰਦਾ।
ਅੱਛਾ
ਜਗਤਾਰ ਸਿੰਘ ਜੱਗਾ, ਜੱਗੇ ਸਾਈਨ ਕਰ ਓਏ।
ਜੱਗੇ ਆਏ ਤੈਨੂੰ ਮਾੜਾ ਸਾਈਨ ਕਰ ਹੂੰ ਕੰਪਿਊਟਰ ਗਿਆ।
ਆ ਦੇਖ ਲੈ,
ਹਾਂ,
ਲਿਆ ਫੋਟੋਆਂ ਲਾਵਾਂ ਫਾਰਮ ਤੇ।
ਲਾ ਦੇ ਫੋਟੋ ਆਇਆ।
ਉਹੀ ਨੇ ਕਈ ਵਾਰ ਪੈਸੇ ਕੱਢ ਲੈਂਦੇ ਆ ਫੋਨ 'ਚ ਤੇ
ਨਾ ਪਤਾ ਲੱਗਦਾ ਮੂੰਹ ਦੇਖਤਾ
ਨਾ ਮਾਸੜ ਨੇ ਨੰਬਰ ਦਿੱਤਾ ਹੈ।
ਫਿਰ ਤਾਂ ਠੀਕ ਹੈ।
ਕੰਪਿਊਟਰ ਬੰਦਾ ਕੋਈ ਅੰਦਰ ਲਈ ਅੰਦਰ ਲਈ ਹਾਂ ਕੰਪਿਊਟਰ ਬੰਦਾ ਹੈ ਕੋਈ।
ਹਾਂ
ਸਭ ਵਧੀਆ ਜੀ।
ਬਾਈ ਦੇ ਲਿਆ ਲਾ।
ਚੱਲ ਲਾ ਦੇ ਹੁਣ ਕੰਮ, ਲਾ ਦੇ ਫਟਾ ਦੀ ਫਟ। ਇੱਥੇ ਮੇਰੀ ਲਾ ਦੇ, ਲਾ ਦੇ ਫੋਟੋ ਮੇਰੀ ਫਟ ਕੇ ਲਾ ਜਿੱਥੇ ਲਾਉਣ ਵਾਲੀ ਲਾ।
ਉਹ ਸਟੈਪ ਲੇਅਰ ਹੈਗਾ ਹੀ ਪਿਆ, ਸਟੈਪ ਲੇਅਰ
ਸ਼ੁਰੂਆਤ ਮੇਰੇ ਕੋਲ ਤੇ ਕਰ।
ਫਾਰਮ ਦੇਖੀ ਜਾਓ ਤੇ
ਪਿਆ ਏ।
ਯਾਰ ਸਟੈਪ ਮੈਂ ਪਿਆ ਤਾਂ ਹੈ ਤਾਂ ਹੁਣ ਪਤਾ ਨਹੀਂ ਵਿੱਚ ਉਹਦੇ
ਲਿਆ ਚੱਕ ਕੇ ਲਿਆ
ਉਹ ਅੱਜ ਵੀਰ,
ਕੁਝ ਹੋਊ ਕਿ ਨਹੀਂ ਹੋਊਗਾ,
ਜਾ, ਲਿਆ ਚੱਕ ਕੇ।
ਅੱਜ ਵੀਰ ਤੇਰਾ ਧਿਆਨ ਕਿੱਧਰ ਹੈ?
ਲੱਭ ਕੇ ਲਾ ਦੇ।
ਦਰਸ਼ਨ ਲੰਬੜਦਾਰ ਇੱਧਰ ਹੈ।
ਹਾਂ ਇੱਥੇ ਲਾ, ਤੇਰਾ ਧਿਆਨ ਕਿਧਰ ਹੈ, ਲੰਬੜਦਾਰ ਇਧਰ ਹੈ।
ਆਇਆ ਕਰੋ ਯਾਰ।
ਆ ਮੇਰੀ ਫੋਟੋ ਤੇ ਕਿੱਥੇ ਤੇ ਆ ਗਈ?
ਬਾਈ ਉਰੇ ਲਾਉਣੀ ਉੱਪਰ, ਓਏ ਇੱਥੇ ਉੱਪਰ।
ਮੇਰੀ ਹਿੱਸੇਦਾਰੀ ਨੇ ਪਾ ਦਿਓ। ਯੈਸ ਸਰ, ਬਿਲਕੁਲ।
ਪਿਆਰ ਮੁਹੱਬਤ ਨਾਲ ਲਾਈ ਯਾਰ, ਦੇਖੀ ਕਿਤੇ ਮੂੰਹ ਮਾਂਜਾ ਨਾ ਖਰਾਬ ਕਰਦੀ ਹਰ ਫਿਰ।
ਉਹ ਮੈਂ ਐਂ ਕਹਿਣਾ ਅੱਜ ਵੀਰ, ਪਹਿਲਾਂ ਖਾ ਪੀ ਲਓ,
ਅਸੀਂ ਲਿਆਵਾਂ ਜੋ ਸਟੈਪਰ
ਕਿਆ ਲਿਆ ਯਾਰ, ਪਹਿਲਾਂ
ਇਹ ਵੀ ਗੱਲ ਠੀਕ ਹੈ, ਠੰਡਾ ਠੰਡਾ ਜਿਹਾ ਚੱਲ ਲਿਆ ਸਟੈਪਰ ਪਿਆ ਹੋਣਾ ਬਾਈ
ਆਇਆ।
ਸਾਰਿਆਂ ਦਾ ਪ੍ਰੂਫ ਇੱਕ ਸਾਰ ਹੋ ਜੂਗੇ।
ਕੋਲ। ਹਾਂ ਹੋਰ ਫਿਰ
ਮੈਂ ਲਵੇਂ ਜਾਉਂਦਾ।
ਠੀਕ ਆ। ਘੜੀ ਘੜੀ ਤੇ ਦੂੰਗੇ ਨਹੀਂ ਯਾਰ।
ਕਿੱਦਾਂ?
ਉਹ ਬੰਦਾ ਬਣਾ ਇਹ, ਉਹ ਬੰਦਾ ਬਣਾ, ਇਹਨੂੰ ਪੱਕਾ ਕੰਮ ਕਰਕੇ ਦੇ ਦੋ ਹੁਣੀ।
ਹਾਂ ਹੀ ਲੈ ਆਓ, ਲਿਓ।
ਉਹ ਇੱਧਰ ਸੁਣ ਮੇਰੀ ਗੱਲ, ਉਹ ਜੱਗਾ ਪਰੇ ਗਿਆ ਵਾ, ਸੁਣਦਾ ਨਹੀਂ ਆਪਣੀ ਗੱਲ। ਹੁਣ ਜੱਗਾ ਪਾਉਣ ਨੂੰ ਫਿਰਦਾ ਦੋ ਹਿੱਸੇਦਾਰੀਆਂ, ਕਹਿੰਦਾ ਇੱਕ ਮੇਰੇ ਬਾਪੂ ਦੇ ਨਾਂ ਦੀ ਪਾਓ, ਇੱਕ ਮੇਰੇ ਨਾਂ ਦੀ ਪਾਓ।
ਲਾਈ ਬੂੰਦ ਫੇਰ
ਉਹ ਕਹਿੰਦਾ ਮੈਂ ਅਸੀਂ ਦੋਨਾਂ ਨੇ ਇੱਕ ਇੱਕ ਪਾਸੇ ਦੇ ਨਾਲ ਚੈਨ ਦਾ ਨਟ ਖੋਲ ਲਿਆ ਕਰਨਾ ਆਪਣਾ, ਆਰਾਮ ਕਰ। ਕਹਿੰਦਾ ਮੈਨੂੰ ਸਾਡੀ ਟਰਾਲੀ ਤਾਰੋ, ਸਾਡੀ ਨਹੀਂ ਹਿੱਸੇਦਾਰੀ ਦੇ ਦੋਰੇ।
ਕੁਝ ਨਹੀਂ ਆਏਗਾ ਨਾ ਵਿੱਚ।
ਹੈਂ
ਕੁਝ ਨਹੀਂ ਆਉਣਾ।
ਉਹ ਤਾਂ ਖੰਗਣ ਵੀ ਨਹੀਂ ਦਿੰਦੇ ਉੱਥੇ।
ਹੈਂ
ਅਗਲਾ ਕਹਿੰਦਾ ਤੇਰੀ ਇੱਕ ਟਰਾਲੀ ਨੇ ਕੰਨ ਲੈ ਜਾ।
ਮਹਾਰਾਜ ਗੱਲ ਸੁਣ ਲੈ, ਫਿਰ ਹਿੱਸੇਦਾਰੀਆਂ ਕਾਹਤੇ ਲੱਗਿਆ ਵਾ ਪਾਉਣ?
ਹਾਂ
ਜਵਾਬ ਦੇ, ਤੁਸੀਂ ਮਾਲਕ ਬਣ ਰਹੇ ਹੋ ਇਸ ਸਮੇਂ।
ਇੱਥੇ ਤਾਂ ਨਾ ਅੱਜ ਹੁਣ ਉਹ ਤਾਂ ਠੀਕ ਆ, ਹੁਣ ਹਜ਼ਾਰ ਰੁਪਇਆ ਪਾ ਕੇ ਮਿਲ ਥੋੜੋ ਖਰੀਦ ਲੂੰਗੇ ਅਸੀਂ।
ਇਹ ਬਾਈ ਹੁਣ ਮੇਰੀ ਸੁਣ ਲਓ ਗੱਲ ਇੱਕ।
ਹੂੰ ਹਾਂ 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 ਲੈ
ਫਿਰ ਹਿੱਸਾ ਕਾਹਦਾ ਹੋ ਗਿਆ?
ਆਹ ਇੰਨੇ ਗੁੱਜੇ ਜਿਹੇ ਸਵਾਲ ਜਵਾਬ ਮੈਂ ਕਿਹਾ ਆਪਣੇ ਆਪਸ ਵਿੱਚ ਕਰੀ ਜਾਇਓ, ਮੈਨੂੰ ਨਾਲ ਜਾਇਓ ਵਿੱਚ
ਫਿਰ ਤੇਰਾ ਹਿੱਸਾ ਕਾਹਦਾ ਹੋ ਗਿਆ? ਹਾਂ ਇਹਦੇ ਵਿੱਚ ਨਾ ਪਾਇਓ, ਮੈਂ ਨਹੀਂ ਵਿੱਚ ਆਉਂਦਾ ਤੁਹਾਡੀਆਂ ਗੱਲਾਂ ਦਾ ਨਾ ਮੈਂ ਕੋਈ ਕਮੈਂਟ ਕਰਦਾ ਕਿ ਮੇਰੀ ਕੋਈ ਗਾਰੰਟੀ ਨਹੀਂ ਹੈਗੀ, ਮੇਰਾ ਲਿਖਤੀ ਰੂਪ ਚ ਨਹੀਂ ਹੈ, ਇੱਥੇ ਬੋਲਿਆ ਹੋਇਆ ਮੇਰਾ ਸੱਚ ਨਾ ਮੰਨਿਓ।
ਵੀ ਮੈਂ ਨੇ
ਹੈਂ ਗੱਲ ਤਾਂ ਠੀਕ ਹੈ ਜੇ ਕੁਝ
ਤੱਕ ਮੇਰੇ ਤੇ ਈਸਾ ਵਾਂਗੂ।
ਫੋਟੋ ਪਤਾ ਕਿਆ ਹੁੰਦਾ ਬਾਈ?
ਇਹ ਇਹਦੇ ਵਿੱਚ ਹੁਣ ਕੱਲ੍ਹ ਤੁਸੀਂ ਵੋਟ ਪਾਉਣ ਦੇ ਹੱਕਦਾਰ ਹੋ ਜਾਓਗੇ। ਕੱਲ੍ਹ ਨੂੰ ਜਦੋਂ ਆਪਾਂ ਡਾਇਰੈਕਟਰ ਬਣਾਉਣਾ,
ਓ ਬਾਈ
ਠੰਡਾ ਪਾ ਦੇ ਯਾਰ,
ਆਹ ਡਾਇਰੈਕਟਰ ਬਣਾਉਣਾ ਆਪਾਂ ਨੇ ਹੁਣ।
ਸਾਰੇ ਅੱਗੇ ਹੀ ਪਾ ਲਓ ਗੱਲ ਹੈਲੋ
ਠੰਡਾ ਪਾ ਦੇ ਯਾਰ ਕਮਲ ਨੂੰ। ਗਲਾਸ ਦੇਖ ਲੈ ਗਲਾਸ।
ਵਧੀਆ ਜੀ, ਤੁਸੀਂ
ਦੇਖ ਲੈ ਵਿੱਚ ਲਾਉਣਾ ਇਹਨੂੰ ਵੀ ਕਮਲ ਨੂੰ ਠੰਡਾ ਆਇਆ ਭਾਈ।
ਉਹ ਫੜਾਊਗਾ ਇਹ ਕਮਲ ਨੂੰ, ਕਮਲ ਠੰਡਾ ਪਾ ਦੇ ਯਾਰ।
ਹਾਂ
ਹਾਂ ਕਮਲ ਨੂੰ ਚਾਹ ਦੀ ਗੱਲ ਕਰੀ ਦੀ ਸੀ ਭਾਈ, ਹੁਣ ਠੰਡਾ ਹੀ ਪਿਲਾਉਂਦੇ ਫਿਰ।
ਚੰਗਾ ਬਾਈ।
ਚੰਗਾ ਬਾਈ।
ਚਾਹ ਦੀ ਗੱਲ ਹੋਈ ਸੀ, ਡੀਲ ਚਾਹ ਦੀ ਹੋਈ ਸੀ, ਠੰਡੇ ਦਾ ਸਾਰਤਾ
ਠੰਡਾ ਪੀ ਕੇ ਚੱਲ ਜਾ। ਚੰਗਾ ਬਾਈ।
ਹਾਂ
ਸਮਾਂ ਦੇਣਾ ਹੈ ਉੱਪਰੇ ਪਾਉਂਦਾ ਵੀ ਝਾਕਾ
ਜੱਗੇ ਭਾਈ, ਇੱਥੇ ਇੱਕ ਪੰਚਾਇਤ ਨੇ ਫੈਸਲਾ ਕਰਤਾ ਵੀ ਤੇਰੀ ਇੱਕੋ ਹਿੱਸੇਦਾਰੀ ਪਾਉਣੀ ਹੈ, ਤੇਰੇ ਬਾਪੂ ਦੀ ਨਹੀਂ ਪਾਉਣੀ ਹੈਗੀ।
ਇੱਕ ਪਾਉਣੀ ਪਾ ਦੋ, ਨਹੀਂ
ਹਾਂ ਕਦੇ ਹੀ ਪਾਉਣੀ ਨਾ ਪਾਓ, ਵੀ ਤੁਹਾਡੀ ਮਰਜ਼ੀ ਹੈ। ਕਿ ਮੈਂ ਵੀ ਤੁਹਾਡੇ ਪਿੰਡ ਦਾ ਬੰਦਾ ਐ ਦੱਸ ਦੇ ਹੈਂ।
ਕਿਹੜਾ ਉੱਪਰ ਦਾ ਬੰਦਾ ਹੈ?
ਨਾਲੇ ਜੀ ਇੱਕ ਗੱਲ ਹੈ ਜੀ, ਸਾਡੇ ਕਮਲ ਜੀ ਦੇ ਕੋਲ ਜੀ ਤਕਰੀਬਨ ਤੀਹ ਤੇ ਬੱਤੀ ਪਿੰਡ ਹੈਗੇ ਨੇ, ਜਿਨ੍ਹਾਂ ਤੀਹਾਂ ਬੱਤੀਆਂ ਪਿੰਡਾਂ ਵਿੱਚੋਂ ਸਭ ਤੋਂ ਵੱਧ ਗੰਨਾ ਸਾਡੇ ਪਿੰਡ ਦਾ ਹੈਗਾ ਜੀ।
ਨਾ ਮੈਂ ਉਹ ਨਹੀਂ ਹੈਗੇ ਬਈ, ਇਹ ਉਹ ਨਹੀਂ ਤੇ
ਇਹ ਵੀ ਇੱਕ ਰਿਕਾਰਡ ਰਿਕਾਰਡ।
ਹੈਂ ਇਹ ਰਿਕਾਰਡ ਇੱਕ
ਨੰਬਰ ਲੈ ਗਿਆ ਪਿੰਡ ਹੈ।
ਹਾਂ
ਨਾ, ਦੂਸਰਾ ਰਿਕਾਰਡ ਤਾਂ ਆਪਾਂ ਯੂਟਿਊਬ ਪਰ ਵੀ ਇੱਥੇ ਸਭ ਤੋਂ ਵੱਧ ਨੇ ਪੰਜਾਬ 'ਚ, ਉਹ ਵੀ ਰਿਕਾਰਡਰ।
ਜਿਹੜਾ ਇਹ ਬੰਦਾ ਬਾਹਰ ਦਾ ਕੋਈ ਨਹੀਂ ਆਪਣੇ ਵਿੱਚੋਂ ਹੀ ਤਾਂ ਇੱਕ
ਇੱਕ ਭਾਈਚਾਰਕ ਸਾਂਝ ਵੀ ਵਧੀਆ ਰਿਕਾਰਡ ਆ ਇੱਥੇ ਦਾ, ਹਨਾ।
ਹਾਂ ਇਹ ਵੀ ਸਭ ਤੋਂ
ਨਹੀਂ ਤੇ ਮੈਂ ਅੱਗੇ
ਹਾਂ ਇਹ ਬਹੁਤ ਰਿਕਾਰਡ ਆ। ਇੱਕ ਦਿੱਲੀ ਵਰਗੇ ਸਾਡੇ ਕੋਲ ਤਿੰਨ ਚਾਰ ਹੈਗੇ ਬੰਦੇ, ਇਹ ਵੀ ਰਿਕਾਰਡ ਆ।
ਮੇਰੀ ਗੱਲ ਨਹੀਂ ਹੈਗਾ।
ਮੈਂ ਮੈਂ ਪਛਾਣ
ਨਹੀਂ ਕੰਮ ਕਰਨ ਵਾਲੇ ਸਭ ਤੋਂ ਵੱਧ ਕੰਮ ਇਹ ਕਰਦਾ ਏ
ਵੀ ਇੱਕ ਆਵਾਜ਼ ਪਰ ਸਾਰੇ ਜਣੇ ਇਕੱਠੇ ਹੋਏ ਨੇ ਜੀ।
ਇਹ ਉਹ ਵੀ ਉਹ ਤਾਂ ਗੱਲ ਹੈਗੀ ਹੈ। ਔਰ ਰਿਕਾਰਡ ਆ, ਦਿੱਲੀ ਵਰਗੇ ਬੰਦੇ ਸਾਡੇ ਕੋਲ ਡੀਸੀ ਹੋ ਗਿਆ, ਦਿੱਲੀ ਹੋ ਗਿਆ, ਪਿੰਡ 'ਚ ਝੰਡੀ ਹੈ, ਐਵੇਂ ਥੋੜਾ ਡੀਸੀ ਡਿਪਟੀ ਕਮਿਸ਼ਨਰ।
ਪਾ ਲਓ ਪੀ ਪੀ ਠੰਡਾ ਪਾ ਲਓ
ਪਹਿਲਾਂ ਦੇਖਦਾ ਸਾਰਾ ਖਾਏ ਕੋ ਪਹਿਲਾਂ ਤੁਸੀਂ ਸਾਡੇ ਆਪਣੀ ਗੱਲ ਆ।
ਕਿਆ ਹੋ ਗਿਆ ਹੁਣ, ਰੌਲਾ ਪਾਈ ਜਾਂਦਾ ਆਪਸੀ ਉਹ ਗੱਲ
ਚੱਲੀ ਲਿਆ ਗਲਾਸ, ਅਗਲਾ ਚੱਕ
ਆਹ ਤਾਂ ਲਾਤੇ ਤੈਂ
ਅਗਲਾ ਚੱਕ।
ਨਹੀਂ ਨਹੀਂ ਵੀਰੇ,
ਸਾਰੇ ਜਣੇ ਪਾ ਲਓ ਫਿਰ।
ਚੱਕ ਤੇ ਫੱਟੇ,
ਕਮਲ ਮੇਰਾ ਮੂੰਹ ਤਾਂ ਆਇਆ ਵੀ ਫੋਟੋ ਤੇ ਬਾਰੇ ਆ ਜਾਣਾ।
ਮੈਂ
ਫੋਟੋਆਂ ਲੱਗ ਗਈਆਂ ਬਾਕੀ ਹੁਣ ਹਾਂ ਲੰਬੜਦਾਰ ਆਉਣਾ ਬਾਕੀ ਹੈ ਨਾ, ਕਿ ਦਰਸ਼ਨ ਨੂੰ ਬੁਲਾਈਏ ਫਿਰ
ਸਹਿਮਤ ਆ, ਉਹ ਹੋਰ ਨਹੀਂ ਤਾਂ ਕੋਈ ਆਪਣੇ ਬਾਹਰਲੇ ਬੰਦੇ ਦੇ ਦੇ ਉਹ ਸਾਰਾ ਓਕੇ
ਆ
ਕੀ ਹੈ ਜੀ?
ਦਾ
ਜਾਣਾ ਲੰਬੜਦਾਰ ਨੇ।
ਹੈ ਨਾ।
ਹੋਰ ਤਾਂ।
ਲੈ ਫਿਰ ਪਾ ਦੇ ਲਿਆ ਯਾਰ, ਮੈਂ ਵੀ ਅੱਜ ਕਾਹਨੂੰ ਕਹਿੰਦਾ ਮੈਂ ਵੀ ਚੱਕੇ ਦਿੰਦੇ ਫੱਟੇ, ਵੈਸੇ ਮੈਂ ਰੋਕਦਾ ਤਾ ਮੂੰਹ ਨੂੰ ਆਪਣੇ ਨੂੰ।
ਮੈਂ ਤਾਂ ਹੀ ਫਾਰਮ ਜਿਹਾ ਬਣਾ ਲਓ ਇੱਕ ਯਾਰ, ਆਪਣਾ ਬੰਦਾ ਖਾਸ।
ਚੱਲ ਫਿਰ ਮੈਂ ਕਿਹਾ ਕੋਈ ਗੱਲ ਨਹੀਂ, ਹੁਣ ਦੇਖ ਲੈਂਦੇ ਦੋ ਹੱਥ ਫਿਰ।
ਸਮੋਸਾ ਵੀ ਖਾ ਲਾ ਕਮਲ ਓਏ, ਪਾਈ ਮਾੜਾ ਜਿਹਾ
ਜਲਦੀ ਆ ਜਾ ਯਾਰ।
ਹੂੰ ਹੂੰ
ਕਮਲ।
ਮੇਰੀ ਬੇਇੱਜ਼ਤੀ ਕਰੀ ਕੁੱਤੇ ਵਰਗੇ ਨੂੰ, ਤੁਹਾਨੂੰ ਦੱਸੋ, ਤੁਹਾਨੂੰ ਪਤਾ।
ਲੈ
ਬੇਇੱਜ਼ਤੀ ਕਰਤੀ
ਕਹਿ ਕਹਿ ਹੁਣ ਕਿਆ ਕਹਿਣਾ
ਬੇਇੱਜ਼ ਇਹ ਕਹਿ ਗਿਆ ਕੁਛ ਵਿੱਚ ਨੂੰ ਕਹਿ ਗਿਆ।
ਵਿੱਚ ਨੂੰ ਹੈਗਾ ਅੱਧੀ ਸਮਝ ਲੱਗੀ।
ਹਾਂ
ਗਲਾਸ ਤੈਨੂੰ ਪਾ ਕੇ ਗੁੱਸਾ ਖਾ ਗਿਆ।
ਦਿੱਲੀ ਪਾ ਯਾਰ, ਗੁੱਸਾ ਨਹੀਂ ਖਾਂਦਾ ਇਹ, ਇਹਦਾ ਬੰਦਾ ਮੇਰਾ ਖਾਸ ਹੈ।
ਨਹੀਂ ਨਹੀਂ, ਉਹ ਆ ਜਾ ਦਿੱਲੀ, ਉਹ ਆ ਜਾ ਯਾਰ।
ਉਹ ਆ ਜਾ ਯਾਰ, ਉਹ ਆਏ ਨਾ ਕਰ ਯਾਰ,
ਲੈ ਬਾਬਾ ਜਿੱਤੀ ਮਾਰ
ਗੱਲ
ਉਹ ਚੱਲ ਯਾਰ,
ਉਹ
ਆਪਣੀ ਗੱਲ ਹੋਈ ਫਿਰ।
ਉਹ ਤੂੰ ਸੈਕਟਰੀ ਬਾਅਦ ਦੀ ਗੱਲਾਂ, ਚੱਲ ਤੂੰ ਉਧਰ ਪਹਿਲਾਂ
ਸੈਕਟਰੀ ਦਾ ਫੋਨ ਆ ਗਿਆ।
ਫੋਨ ਤਾਂ ਹੈ ਨੀ ਤੇਰੇ ਕੋਲ।
ਹਾਂ
ਚੱਲ ਬੜਾ ਠੰਡਾ ਵੀ
ਆ ਜਾ ਯਾਰ।
ਨਹੀਂ ਜਾਂਦਾ, ਫੜ ਸਮੋਸਾ ਖਾ ਲੈ, ਸਮੋਸਾ ਖਾ ਲੈ, ਤੂੰ ਲੈ ਲੈ ਸਮੋਸਾ।
ਆ ਗਿਆ ਆ ਗਿਆ।
ਸਾਲਾ ਦਸ ਕਾਹਦੇ ਬਣਵਾਏ ਫਿਰ ਉੱਥੇ ਖਤਮ ਖਰਾ ਉਹ ਕਰਨੇ ਆ।
ਠੀਕ ਆ ਠੀਕ ਆ ਠੀਕ ਆ।
ਦੇ ਦੇ ਯਾਰ ਸਮੋਸਾ ਦੇ ਇਹਨੂੰ ਖਾ ਲੈ।
ਯਾਰ ਠੰਡਾ ਰਿਹਾ ਕਰ, ਇੰਨੀ ਇੰਨੀ ਤਾਂ ਗਰਮੀ ਨਹੀਂ, ਹੁਣ ਤਾਂ ਮੀਂਹ ਪੈ ਲਿਆ। ਹੋ
ਕਿਸੇ ਨੇ ਕਹਾ ਨਾ ਕਹਾ ਤੈਨੂੰ ਕੁਛ।
ਉਮਾ ਸਾਈ ਮੀਂਹ ਤੋਂ ਬਾਅਦ ਉਹ ਚੜਦੀ ਜਾ ਕੇ ਦੇਖੀ ਵੀ ਨਹੀਂ।
ਸੈਲੀਬ੍ਰਿਟੀ ਹੈ ਇਹਨੂੰ ਵਾਲਾ।
ਗੱਲ ਬਹੁਤ ਕਰਨਾ।
ਓ ਨਹੀਂ, ਯਾਰ ਮੈਂ ਬਹੁਤ ਛੇਤੀ ਕਰਦਾ ਤੂੰ।
ਗੱਲ ਸੁਣ ਲੈ ਸਿੱਧੀ, ਜੀਐਮ ਕਾ ਗੱਲ ਅਗਲੇ ਦੀ।
ਇਹ ਤਾਂ ਹੈ, ਮੈਂ ਡਰਦਾ ਹੀ ਤੇ ਬਾਈ,
ਹਾਂ,
ਮੈਂ ਫੋਨ ਕਰ ਦੇਣਾ ਉਹਨੂੰ।
ਮੈਂ ਡਰਦਾ ਹੀ।
ਮਿੰਟਾਂ ਸਕਿੰਟਾਂ ਜੇ ਉਹ ਹੋਣ ਲੱਗਿਆ ਹਵਾ ਕਾ ਚੱਕੀ ਸਮਾਨ ਵਾੜੀ।
ਜਿੱਦਾਂ ਦੇ ਥੁੱਕ ਨਾਲੇ ਫੋਟੋ ਲਾਤੀ ਕਿ ਮੈਂ ਲਾਈ ਤੇਰੀ ਫੋਟੋ? ਮੈਂ ਲਾਈ ਆ ਮੈਨੂੰ ਲੱਗਦਾ।
ਇਹ ਹੁਣ ਦੱਬ ਲੈ ਭਾਈ, ਉੜ ਗਏ।
ਇਹ ਲਾ ਕੇ ਲਿਆਇਆ ਆਪਣਾ ਉਸੀ ਦੁਕਾਨ ਮੈਂ ਆ ਸਕੀਮੀ ਬਹੁਤ ਹੈ।
ਲਾਈ ਫੋਨ ਕਹਿ ਰਹੇ ਆ। ਨਾ ਨਾ, ਲਾਈ ਫੋਨ ਕਹਿੰਦਾ ਲਾਈ ਮੈਂ। ਕਮਲ ਨੂੰ ਪੁੱਛ, ਕਮਲ ਨੂੰ ਪੁੱਛ।
ਹੈ ਬਹੁਤ ਸਕੀਮੀ। ਤੈਨੂੰ ਭਰੋਸਾ ਨਹੀਂ ਤਾਂ ਸਾਡੇ
ਆਪਣੀ ਮੇਰੇ ਤੇਰੀ ਸਦਾ ਹੈ ਵਿੱਚ।
ਰਾਜੂ ਬਾਈ ਆ ਗਿਆ।
ਕਣਕ ਨੇ ਨਹੀਂ, ਕਣਕ ਦੇ ਨਹੀਂ ਭਰਦੇ ਇਹ।
ਤੇਰਾ ਹਿੱਸਾ ਦਾ
ਨਹੀਂ, ਕਣਕ ਦੇ ਨਹੀਂ ਭਰਦੇ ਇਹ। ਸਤਿ ਸ੍ਰੀ ਅਕਾਲ ਜੀ।
ਕਹਿੰਦੇ ਹਾਂ ਕਣਕ ਨਹੀਂ ਮਿਲਣੀ ਭਾਈ, ਦੱਸ ਭਾਈ ਉਹਨੂੰ ਵੀ ਕਣਕ ਵਾਲੇ ਫਾਰਮ ਕਾਹਦੇ ਵਾਲੇ ਆ, ਸਮਝਾ ਯਾਰ ਦੱਲੀ।
ਮੈਨੂੰ ਦੱਸ ਦੇ ਵੀ ਭਰਦੇ ਆ ਫਿਰ ਤਾਂ ਮੈਂ
ਇਹਦਾ ਬਾਤ ਤਾਂ ਪਾਰ ਆ।
ਤੇਰਾ ਬਾਸਤਾ ਕੰਮ ਪਾਰ ਹੈ, ਉਹ ਕੀ ਗੱਲ ਬਣੀ ਸੌਰੀ?
ਪਤਾ ਹੀ।
ਅੱਖਰ ਖਾ ਗਿਆ।
ਇਹ ਕਹਿੰਦਾ ਤੇਰਾ ਦਾਣਾ ਪਾਣੀ ਬਾਹਰ ਆ, ਐਂ ਕਹਿੰਦਾ ਇਹ।
ਅੱਖਰੇ ਖਾ ਕੇ ਵਿੱਚ ਤੇ।
ਇਹਦੀ ਭਾਸ਼ਾ ਸਮਝਦਾ ਕਰੋ।
ਅੱਛਾ, ਫੇਰ ਤਾਂ ਤੇਰੇ ਮੂੰਹ ਦੇ ਵਿੱਚ ਠੰਡਾ ਤੇ ਨਾਲੇ ਸਮੋਸਾ ਠੀਕ ਹੋਰ ਚਾਹੀਦਾ ਤੇ ਖੁਦ ਗੁੜ ਸ਼ੱਕਰ ਕਹਿੰਦੇ ਆ ਨਾ,
ਹੂੰ। ਇਹ ਇਹ
ਤੇ ਸੀਗੇ ਬਾਈ ਫੋਨ।
ਦੇਸੀ ਘਿਓ ਵੀ ਚਾਹੀਦਾ ਭਾਈ, ਦੇਸੀ ਘਿਓ ਚਾਹੀਦਾ।
ਦੇਸੀ ਘਿਓ ਚਾਹੀਦਾ।
ਵਾਕਈ ਸਹੀ ਗੱਲ ਆ, ਸਹੀ ਹੈ ਗੱਲ ਜੀ, ਦੇਸੀ ਘਿਓ ਚਾਹੀਦਾ ਸੀਗਾ।
ਆਪਾਂ ਲਾ ਲਿਮਕਾ।
ਉਹ ਕਿੱਧਰ ਚਲੇ ਗਿਆ ਹੁਣ ਚੱਕ ਕੇ ਉਹ?
ਕੌਣ?
ਆਹੋ ਸਾਹਿਬਜੋਤ ਮੋਟਰ।
ਫੋਨ ਆ ਗਿਆ ਨਾ ਉੱਧਰ ਬਾਹਰ ਤੇ ਬਾਈ ਦਾ, ਇਹਨੇ ਫੋਨ ਨਹੀਂ ਚੱਕਿਆ।
ਅੱਛਾ
ਮੈਂ ਤੈਨੂੰ ਤੈਨੂੰ ਨਹੀਂ ਆਇਆ।
ਮੈਨੂੰ ਐ ਤਾਂ ਚੱਕੇ ਨਹੀਂ ਫੋਨ, ਮੈਂ ਫਸ ਗਿਆ।
ਹਾਂ, ਚਲੋ ਹਾਂ ਨਾ ਕਰੋ, ਫਸ ਗਿਆ ਫਸਾ ਜਿਹੜੀ ਗੱਲ ਨਾ ਕਰੋ, ਸ਼ਾਂਤੀ ਰੱਖੋ।
ਆਮਲੇ ਦਾ ਨੰਬਰ ਲੱਤਾ, ਤੇਰਾ ਲੱਤਾ ਸਾਹਿਬ ਉਹਦਾ ਕਹਿੰਦਾ ਮੇਰੇ ਹਾਣੀ ਆ, ਉਹਨੂੰ ਫੋਨ ਕਰੋ, ਟਰੱਕ ਚ ਆਉਂਦਾ, ਕਹਿੰਦਾ ਮੈਂ ਟਾਈਮ ਕੱਢਣਾ।
ਨਹੀਂ ਨਹੀਂ ਠੀਕ ਹੈ, ਗੱਲ ਕਰਨੀ ਯਾਰ ਬੰਦੇ ਦੇ ਅੰਦਰ ਭਾਵਨਾਵਾਂ ਕਿੰਨੀਆਂ ਹੋਣਗੀਆਂ ਜਿਹੜੀ,
ਬਾਈ ਕਹਿੰਦਾ ਜੱਦਾ ਟਰੱਕ ਚਲਾਇਆ ਵਾ, ਕਹਿੰਦਾ ਰਾਤ ਦੇ ਬਾਰਾਂ ਵੱਜ ਗਏ, ਕਹਿੰਦਾ ਆ ਪਤਾ ਨਹੀਂ ਚੌਥਾ ਬਲੌਗ ਛਿੜਿਆ ਵਾ, ਕਹਿੰਦਾ ਆਵਾਜ਼ ਸੁਣਦਾ ਮੈਂ ਵੀਡੀਓ ਨਹੀਂ ਦੇਖਦਾ, ਕਹਿੰਦਾ ਮੈਂ ਮੂਹਰੇ ਚਲਾਉਂਦਾ।
ਪਰ ਗੱਲਾਂ ਸਮਝ ਤਾਂ ਆ ਰਹੀਆਂ ਵੀ ਕਿਆ ਚੱਲਦੀਆਂ।
ਜਿੱਥੇ ਕਹਿੰਦਾ ਮੁੱਦਾ ਇਹੋ ਜਿਹਾ ਆਉਂਦਾ, ਕਹਿੰਦਾ ਉੱਥੇ ਮੈਂ ਵੀਡੀਓ ਵੀ ਦੇਖਦਾ ਤੁਹਾਡੀ, ਉੱਥੇ ਜੇ ਦੇਖਣੇ ਕਿ ਨਹੀਂ, ਕਹਿੰਦਾ ਮੈਨੂੰ ਆਪਣਾ ਸੁਣਦਾ ਭਾਈਚਾਰਾ ਬੋਲਦਾ ਸਹੀ, ਮੇਰਾ ਟਾਈਮ ਪਾਸ ਹੁੰਦਾ।
ਹਾਂ ਵੀ ਇਹ ਆਹ ਹਾਂ ਇਹ ਉਹ ਬਾਤ ਹੈਗੀ ਆ।
ਇਹਨਾਂ ਨੇ ਕਿੱਥੇ ਤੇ ਲਾਤੇ ਬਕਸੂ ਜੂਏ ਜੀ?
ਤੇ ਜੀ ਅੱਜ ਗੱਲ ਹੋ ਗਈ ਜੀ ਇੱਦਾਂ ਵੀ ਸਾਡੇ ਗੁਰਦੁਆਰਾ ਸਾਹਿਬ ਦੇ ਜਿਹੜੇ ਕੈਮਰੇ ਥੋੜ੍ਹੇ ਕੁ ਦਿਨਾਂ ਤੋਂ ਥੋੜ੍ਹਾ ਡਾਮਾਡੋਲ ਹੋਏ ਵੇ ਸੀਗੇ, ਅਤੇ ਉਹਦੇ ਸੰਬੰਧ ਦੇ ਵਿੱਚ ਅੱਜ ਪ੍ਰਧਾਨ ਜੀ ਦਾ ਆਇਆ ਫੋਨ, ਅਤੇ ਉਹ ਕਹਿੰਦੇ ਵੀ ਕੈਮਰੇ ਠੀਕ ਕਰਵਾਉਣੇ ਆ, ਵੀ ਬੰਦਾ ਦੇਖੋ ਵੀ ਜਿਹੜਾ ਪਹਿਲਾ ਬੰਦਾ ਲਾ ਕੇ ਗਿਆ ਸੀ ਕੈਮਰੇ ਵੀ ਉਹ ਹੱਥ ਪੱਲਾ ਫੜਾਉਂਦਾ ਹੀ ਨਹੀਂ ਹੈਗਾ। ਅਤੇ ਵਿੱਚੇ ਮੈਨੂੰ ਫੋਨ ਆਈ ਜਾਂਦੇ, ਹੁਣ ਮੈਂ ਹੁਣ ਫੋਨ ਸੁਣ ਕੇ ਦੂਰ ਰੱਖਦਾ ਮੈਂ ਇਹਨੂੰ ਹਾਲ ਨਾ, ਬਾਅਦ 'ਚ ਕਰਦੇ ਗੱਲ ਜੀ। ਅਤੇ ਸਰਬਜੀਤ ਸਿੰਘ ਬੈਠੇ ਆ ਜੀ ਕੋਲ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਹੋਰ ਫਿਰ ਚੀਮਿਆ ਗਰਮੀ ਗਰਮੀ
ਜ਼ਰੂਰੀ ਹੈ ਬਾਈ ਕੈਮਰੇ ਹੁਣ। ਗਰਮੀ ਤਾਂ ਹੁਣ ਵੱਟ ਹੋ ਹੀ ਜਾਂਦਾ, ਮੀਂਹ ਪੈ ਜਾਂਦਾ, ਠੰਡ ਹੋ ਜਾਂਦੀ ਹੈ।
ਅਤੇ ਮੈਂ ਆਹ ਬੈਠਾ ਜੀ ਸਾਡਾ ਉਹ ਆਪਣਾ ਬੰਦਾ,
ਬੰਦਾ
ਸਤਿ ਸ੍ਰੀ ਅਕਾਲ ਜੀ।
ਦੇਖੋ ਜੀ ਟੌਰ ਕਾ ਮੰਜੇ 'ਤੇ ਬੈਠਾ, ਅਸੀਂ ਇੱਧਰ ਲੈਂਡਰ ਫੰਡਰ ਲਟਕਦੇ ਹਾਂ ਇੱਧਰ ਦੇਖੋ ਜੀ,
हवा खाता है जी।
ਹਵਾ ਖਾਂਦਾ।
ਇਹਨੂੰ ਕੋਈ ਮਤਲਬ ਨਹੀਂ ਹੈਗਾ ਵੀ ਕੋਈ ਸਰਦਾਰ ਆ ਸਾਡਾ।
ਉਹ ਨਹੀਂ ਨਹੀਂ, ਮੈਂ ਤੁਹਾਨੂੰ ਦੱਸਦਾ, ਇਹ ਇਹ ਪਿਆ ਤਾਂ ਮੰਜੀ ਫਿਰ।
ਹਾਂ ਹਾਂ
ਮੈਂ ਇਹਨੂੰ ਪੁੱਛ ਲਿਆ, ਮੈਂ ਕਿਹਾ ਵੀ ਅੱਜ ਕੰਮ ਪਰ ਗਿਆ, ਕਹਿੰਦਾ ਤਬੀਅਤ ਖਰੀ ਖਰਾਬ ਹੈ। ਮੈਂ ਫਿਰ ਉਰੇ ਆ ਪੱਖਾ ਲਾਇਆ।
ਹਾਂ
ਜੇ ਤਬੀਅਤ ਖਰਾਬ ਹੈ ਫਿਰ ਸਾਡੀ ਵੀ ਹੋ ਸਕਦੀ ਤਬੀਅਤ।
ਅੱਛਾ अच्छा, इसका तबीयत खराब आज है,
हाँ जी, थोड़ा
ਕਹਿੰਦਾ ਅੱਜ ਮੈਨੂੰ ਬੁਖਾਰ ਚੜਿਆ ਵਾ, ਫਿਰ ਮੈਂ ਕਿਹਾ ਉਰੇ ਪੈ ਜਾ, ਪੱਖਾ ਲਾ ਲਾ।
ये कैसे होगा तेरा तबीयत खराब?
ਇਹ ਕੱਲ੍ਹ ਗਰਮੀ ਗੁਰਮੀ ਜਿਹਦੇ ਪਰ ਮੀਂਹ ਪੈ ਗਿਆ।
बुखार लग गया जी।
ਅੱਛਾ, ਚਲੋ ਠੀਕ ਆ, ਕੋਈ ਗੱਲ ਨਹੀਂ। ਅਤੇ ਜੀ ਜਿਹੜੀ ਗੱਲ ਇੱਦਾਂ ਜੀ, ਇਹ ਗੱਲ ਹੋਰ ਪਾਸੇ ਨੂੰ ਚਲੇ ਗਈ। ਅਤੇ ਅੱਜ ਅਸੀਂ ਹੈਗਾ ਜਿਹੜਾ ਜੀ ਉਹ ਕੈਮਰੇ ਠੀਕ ਕਰਾਉਣੇ ਜੀ। ਕੈਮਰੇ ਠੀਕ ਕਰਾਉਣ ਵਾਸਤੇ ਮੈਂ ਆਪਣੇ ਮਿੱਤਰ ਪਿਆਰੇ ਨੂੰ ਸਰਦਾਰ ਜਤਿੰਦਰ ਸਿੰਘ ਬੇਲਾ ਜੀ, ਜਿਨ੍ਹਾਂ ਦੇ ਨਾਮ 'ਤੇ ਇੱਕ YouTube ਵੀ ਚੈਨਲ ਵੀ ਚੱਲਦਾ ਜਤਿੰਦਰ ਸਿੰਘ ਬੇਲਾ ਕਰਕੇ, ਅਤੇ ਉਹ ਪਹੁੰਚੇ ਹੋਏ ਨੇ। ਅਤੇ ਇਹ ਗੁਰਦੁਆਰਾ ਸਾਹਿਬ ਦੀ ਘੰਟੀ ਵੀ ਵੱਜ ਗਈ, ਇਹਦਾ ਮਤਲਬ ਪ੍ਰਧਾਨ ਸਾਹਿਬ ਗੁਰਦੁਆਰਾ ਸਾਹਿਬ 'ਚ ਪਹੁੰਚ ਗਏ। ਅਸੀਂ ਵੀ ਛੇਤੀ ਦੇ ਕੇ ਪਹੁੰਚੀਏ ਉੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਫਿਰ ਸੇਵਾ ਨੂੰ ਆ ਗਏ ਬਾਬੇ ਹੋ ਹੈਂ।
ਹਾਂਜੀ ਜਨਾਬ, ਬਿਲਕੁਲ। ਅੱਜ ਮੈਂ ਕਿਹਾ ਤੁਹਾਡੀ ਲਾਈ ਸੇਵਾ ਤਾਂ ਆ ਜਾਈਏ।
ਹਾਂ, ਜ਼ਰੂਰੀ ਬਣਦੀ ਸੀ।
ਹਾਂ, ਬਿਲਕੁਲ ਸਹੀ ਗੱਲ ਹੈ ਜੀ।
ਜਿਹੜਾ ਕੰਮ ਤੁਹਾਨੂੰ ਆਉਂਦਾ, ਜਿੱਥੇ ਮੇਰੀ ਜ਼ਰੂਰਤ ਹੋਈ ਮੈਨੂੰ ਵਰਤ ਲਿਓ, don't worry ਵੀ ਆ ਠੀਕ ਹੈ।
ਹਾਂ, ਪਰ ਵੈਸੇ ਚਲੋ ਦੇਖਦੇ ਹਾਂ ਜਾ ਕੇ ਕੰਮ, ਮੈਨੂੰ ਲੱਗਦਾ ਵੀ ਛੋਟਾ ਜਿਹਾ ਹੀ ਕੰਮ ਹੋਣਾ ਚਾਹੀਦਾ ਹੈ।
ਹਾਂ ਹਾਂ, ਛੋਟਾ ਜਿਹਾ ਕੰਮ, ਇੰਸਟਰੂਮੈਂਟ ਵਗੈਰਾ ਲੈ ਕੇ ਆਏ ਆਪਣੇ ਨਾਲ?
ਹੈ ਛੋਟਾ ਜਿਹਾ। ਇੰਸਟਰੂਮੈਂਟ ਮੈਂ ਲਿਆਂਦੇ ਦੋ ਚਾਰ, ਜਿੰਨੀਆਂ ਚੀਜ਼ਾਂ ਦੀ ਲੋੜ ਸੀਗੀ।
ਲੋੜ ਸੀਗੀ, ਠੀਕ ਹੈ।
ਹਾਂ ਜੀ, ਜਿੰਨੇ ਕੁ ਦੀ ਲੋੜ ਸੀਗੀ। ਜੇ ਮਤਲਬ ਕਿ ਕੰਮ ਵੱਡਾ ਹੋਇਆ ਫੇਰ ਤਾਂ ਪਤਾ ਫਿਰ ਖੋਲ੍ਹ ਕੇ ਲੈ ਕੇ ਜਾਣਾ ਪੈ ਸਕਦਾ।
ਹਾਂ, ਫਿਰ ਫਿਰ ਖੋਲ੍ਹ ਕੇ ਲੈ ਕੇ ਜਾਣਾ ਪੈਣਾ ਨਾ।
ਹਾਂ, ਜੇ ਫਿਰ ਕੋਈ ਚੀਜ਼ ਚੇਂਜ
ਚਲੋ ਠੀਕ ਹੈ ਜੀ, ਹੁਣ ਅਸੀਂ ਚੱਲੇ ਜੀ ਗੁਰਦੁਆਰਾ ਸਾਹਿਬ ਨੂੰ ਅਤੇ ਉੱਥੇ ਜਾ ਕੇ ਦੇਖਦੇ ਹਾਂ ਕੀ ਪ੍ਰੋਗਰੈਸ ਹੋਊਗੀ ਉੱਥੇ ਕੰਮ ਦੇ ਵਿੱਚ, ਕੀ ਪ੍ਰੋਸੈਸ ਬਣਨਾ, ਕਿੱਦਾਂ ਬਣਨਾ, ਉਹ ਦੇਖਦੇ ਹਾਂ ਜੀ ਚੱਲ ਕੇ।
ਚਲੋ।
ਪਹੁੰਚ ਗਏ ਜੀ ਗੁਰਦੁਆਰਾ ਸਾਹਿਬ ਅਤੇ ਮਹਾਰਾਜ ਦੀ ਹਜ਼ੂਰੀ ਦੇ ਅੰਦਰਲੇ ਪਾਸੇ ਜਿੱਥੇ ਸਾਡਾ ਸੱਚਖੰਡ ਸਾਹਿਬ ਹੈਗਾ ਅੰਦਰ, ਉੱਥੇ ਹੈ ਜੀ ਸਾਰਾ ਆਪਰੇਟ ਕੈਮਰਿਆਂ ਦਾ। ਅਤੇ ਕੈਮਰੇ ਜਿਹੜੇ ਹੈਗੇ ਲੱਗੇ ਹੋਏ ਸਾਡੇ ਇੱਕ ਦੋ ਤਿੰਨ ਚਾਰ ਪੰਜ ਛੇ ਕੈਮਰੇ ਲੱਗੇ ਹੋਏ ਆ। ਛੇ ਕੈਮਰੇ ਨਾ ਤੇਰੇ ਨਾਲ ਕਿਹਾ ਕਿ ਪੰਜ ਹੈ, ਪਤਾ ਨਹੀਂ ਹੁਣ। ਚਲੋ ਪੰਜ ਕੈਮਰੇ ਕਿ ਛੇ ਆਪਣੇ? ਪੰਜ ਆ ਨਾ। ਹਾਂ ਹਾਂ, ਪੰਜੇ ਕੈਮਰਿਆਂ ਦਾ ਜੀ ਐਕਸੈਸ ਦੇਖਦੇ ਹਾਂ ਅੰਦਰ ਚੱਲ ਕੇ ਕਿੱਦਾਂ ਹੈਗਾ ਜੀ ਹੁਣ। ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ, ਸੁੱਖ ਰੱਖੀ, ਸ਼ਾਂਤੀ ਰੱਖੀ। ਗੁਰੂ ਘਰ ਦੇ ਦਰਸ਼ਨ ਕਰਵਾ ਦਿੰਦੇ ਆਪਾਂ ਤੁਹਾਨੂੰ। ਵਾਹਿਗੁਰੂ ਵਾਹਿਗੁਰੂ ਸਤਿਨਾਮ ਸ਼੍ਰੀ ਵਾਹਿਗੁਰੂ, ਕਿਰਪਾ ਕਰੋ, ਮਿਹਰ ਕਰੋ ਬਾਬਾ ਕਰੋ। ਵਾਹ, ਅੰਦਰ ਹੈ ਜੀ, ਦੇਖ ਕੇ ਦੱਸਦੇ ਹਾਂ ਆਪਾਂ ਤੁਹਾਨੂੰ ਅੰਦਰ। ਚਲੋ ਜੀ, ਲੋ ਐਂਟਰੀ। ਵਾਹਿਗੁਰੂ ਖੁੱਲ੍ਹਾ ਹੀ ਹੈ। ਵਾਹਿਗੁਰੂ ਸੱਚਖੰਡ ਵਾਹਿਗੁਰੂ ਸੱਚਾ ਪਾਤਸ਼ਾਹ। ਹੂੰ ਆਹ ਬੋਲਦਾ ਭਾਈ, ਸੀਟੀਆਂ ਮਾਰਦਾ।
ਉਹ ਕੁਛ ਵੀ ਨਹੀਂ ਹੈਗਾ।
ਕੁਛ ਵੀ ਨਹੀਂ ਹੈਗਾ। ਵਾਹ ਜੀ ਵਾਹ, ਕੁਛ ਨਹੀਂ ਹੈਗਾ ਕਹਿੰਦੇ, ਕੋਈ ਗੱਲ ਨਹੀਂ ਕਹਿੰਦੇ, ਕਰ ਦਿੰਦੇ। ਠੀਕ ਆ।
ਉਹਨੂੰ ਔਨ ਕਰਨਾ।
ਹਾਂ ਹਾਂ, ਔਨ ਕਰਿਆ,
ਪੌੜੀ ਲੈ ਕੇ ਆਵਾਂ ਜੀ?
ਹਾਂਜੀ,
ਹੋ ਗਈ ਔਨ ਬਸ।
ਪੌੜੀ ਲੈ ਆਓ।
ਨਹੀਂ, ਕੀ ਗੱਲ,
ਉਹ ਖਿੱਚਣਾ ਤਾਂ ਇੱਕ।
ਇੱਕ ਤਾਰ ਖਿੱਚਣੀ ਹੈ?
ਹਾਂ ਜੀ, ਆਹ ਜਿਹੜੀ ਦੇਖਿਓ ਮਾਊਸ ਮਾਊਸ ਵਾਲੀ ਤਾਰ ਚੱਲਦੇ ਆ, ਮੰਨ ਗਿਆ, ਪਰ ਰਿਕਾਰਡਿੰਗ ਨਹੀਂ ਹੁੰਦੀ।
ਕਿਹੜੀ? ਮਾਊਸ ਵਾਲੀ? ਆ ਚੱਲਦੇ ਤਾਂ ਹੈਗੇ ਆ। ਅੱਛਾ, ਰਿਕਾਰਡਿੰਗ ਨਹੀਂ ਹੁੰਦੀ ਹੋਣੀ। ਲਿਆ ਮੈਂ ਖਿੱਚ ਲੈਂਦਾ, ਲੈ ਛੱਡੋ। ਆਹੀ ਕਹਿੰਦੇ ਤੁਸੀਂ ਤਾਰ।
ਆਹੀ ਆਹੀ ਆਹੀ, ਬਿਲਕੁਲ।
ਬਸ ਲੋੜ ਨਹੀਂ ਰਿਕਾਰਡਿੰਗ ਦੀ ਹੁਣ।
ਲਓ ਜੀ ਬਾਬਿਓ, ਬੋਲੋ ਵਾਹਿਗੁਰੂ।
ਵਾਹਿਗੁਰੂ ਸੱਚੇ ਪਾਤਸ਼ਾਹ।
ਵੀ ਪਿਛਲੀ ਰਿਕਾਰਡਿੰਗ ਫਿਰ ਆਪਾਂ ਨੂੰ ਮਤਲਬ ਇਹਨੂੰ ਦੱਸਣੀ ਪੈਣੀ ਵੀ ਹੈਂ,
ਆਹ ਕਿਹੜਾ ਲਾਇਆ ਹੋਇਆ ਪੈਟਰਨ ਉਹਨਾਂ ਨੇ? ਪੈਟਰਨ ਕਿਹੜਾ ਲਾਇਆ ਹੋਇਆ?
ਇਹ ਵੀ ਪੰਗਾ ਹੈ ਨਾ,
ਹਾਂਜੀ,
ਪੁੱਛਣਾ ਪੈਣਾ ਫਿਰ ਨਾ।
ਪੁੱਛਣਾ ਪੈਣਾ।
ਖੁੱਲ ਗਿਆ, ਚੱਲ ਐਲ ਨਾਲੇ ਹਾਂ ਠੀਕ ਆ, ਸਿੰਪਲ ਜਿਹਾ ਰੱਖਣਾ ਚਾਹੀਦਾ ਫਿਰ, ਠੀਕ ਹੈ ਨਾ।
ਵੇ ਉਹ ਤਾਂ ਠੀਕ ਹੈ, ਬਟ ਇਹ ਬਹੁਤਾ ਦਿਖਾਉਣਾ ਵੀ ਨਹੀਂ ਚਾਹੀਦਾ ਵੀਡੀਓ ਦੇ ਵਿੱਚ।
ਅੱਛਾ ਠੀਕ ਹੈ, ਓਕੇ। ਆ ਬਦਲਦੀ ਇਹਨੂੰ ਬਾਅਦ ਦੇ ਵਿੱਚ।
ਇਹ ਕਰ ਦੇਣਾ। ਹਾਂਜੀ
ਹਾਂ ਚਲੋ ਠੀਕ ਹੈ ਜੀ, ਮੈਂ ਦਿਖਾਉਂਦਾ ਜੀ ਬਾਅਦ ਵਿੱਚ। ਇਹਨੂੰ ਕਰ ਲੈਣਾ ਦੋ ਜੀ ਆਪਰੇਟ ਜਿਹੜਾ ਕਰਦਾ ਹੁਣ ਇਹ। ਲਓ ਜੀ, ਇਹਦੇ ਵਿੱਚ ਕਹਿੰਦਾ ਵੀ ਪ੍ਰੋਬਲਮ ਲੱਗਦੀ ਹੈ ਇਹ ਵੀ ਕੰਪਿਊਟਰ ਦਾ ਜੋੜ ਕੇ ਦੇਖਣਾ ਪੈਣਾ ਇਹ, ਜਿਹਨੂੰ ਚੱਕ ਕੇ ਹੁਣ ਘਰ ਨੂੰ ਲਿਆਇਆ ਮੈਂ ਤਾਂ ਮੈਨੂੰ ਲੱਗਿਆ ਵੀ ਕਿਤੇ ਇਹਦੇ ਨਾਲ ਜੋੜਨਾ ਕਿਸੇ ਪਾਸੇ ਨੂੰ, ਪਰ ਇਹ ਤਾਂ ਕੁਛ ਹੋਰ ਇੱਥੇ ਚੱਕ ਕੇ ਬੈਠ ਗਿਆ ਇਹ। ਇਹ ਤਾਂ ਚਲਾਏ ਨੂੰ ਮੈਨੂੰ ਸਾਲ ਹੋ ਗਿਆ, ਪਤਾ ਨਹੀਂ ਚੱਲੂ ਪਤਾ ਨਹੀਂ ਚੱਲੂ।
ਸਰ, ਮੈਂ ਮੈਂ ਤਾਂ ਪੀਸੀ ਮੰਗਿਆ ਤਾਂ, ਮੈਂ ਕਿਹਾ ਪੀਸੀ ਦਿਓ ਮੈਨੂੰ।
ਆਪਾਂ ਪੀਸੀ ਉਹ ਐਨ ਵੇਖੋ ਕਿਆ ਕਹਿੰਦੇ ਇਹਨੂੰ
ਇਹਦਾ ਕੋਈ ਭਾਈ ਪੂਰਾ ਪਿੰਡ ਹੈ ਕਿਸੇ ਉਹਦਾ ਮੱਕੜੀਆਂ ਦਾ।
ਇਹ।
ਹਾਂ, ਉਹ ਦੇਖੋ ਕਿੰਨੀਆਂ ਘਰ ਕਲੋਨੀਆਂ ਬਣੀਆਂ ਹੋਈਆਂ ਵਿੱਚ ਹੈ, ਕਲੋਨੀਆਂ ਢਾਉਣੀਆਂ ਅੱਜ।
ਹਾਂ, ਅੱਜ ਇਹ ਕਲੋਨੀਆਂ, ਅੱਜ ਕਲੋਨੀਆਂ ਦਾ ਦਬਾਇਆ ਹੋਊਗਾ, ਅਨਲੀਗਲ ਕਲੋਨੀਆਂ ਪਾਈਆਂ ਹੋਈਆਂ ਇਹ।
ਕਲੋਨੀਆਂ ਨਹੀਂ, ਹੁਣ ਗੁਰਦੁਆਰੇ ਦੀ ਹਾਰਡ ਡਿਸਕ ਦੇ ਆੜ ਚ ਮੇਰੇ ਤੇ ਸਾਫ਼ ਕਰਾਉਣਾ, ਠੀਕ ਕਰਾਉਣਾ ਹੈ।
ਉਹ ਮੈਨੂੰ ਨਹੀਂ ਤਾਂ ਪਤਾ ਲੱਗਿਆ ਤੇਰੇ ਪੀਸੀ ਦੀ ਇਹਦੀ ਗੱਲ ਕਰਦਾ ਤੂੰ।
ਹਾਂ, ਮੈਂ ਪੀਸੀ ਫਿਰ ਮੈਂ ਤਾਂ।
ਉਹ ਮੈਨੂੰ ਕਹਿੰਦਾ ਬਾਈ ਕੰਪਿਊਟਰ ਹੋਊਗਾ, ਕਹਿੰਦਾ ਮੈਨੂੰ ਪ੍ਰਧਾਨ ਕਹਿੰਦਾ, ਮੈਂ ਤਾਂ ਚੱਲ ਬਾਹਰ ਬੈਠਾ ਤਾਂ ਮੈਂ ਕਿਹਾ ਵੀ ਹੈਗਾ, ਚੱਕ।
ਹਾਂ, ਅੱਛਾ, ਹਾਂ,
ਕਹਿੰਦਾ ਬਾਈ ਲੈ ਜਾ ਬਾਈ ਨੂੰ, ਬਾਈ ਹੈਗਾ ਉਹਦੇ ਕੋਲ, ਤਾਂ ਹੀ ਤਾਂ ਤੈਨੂੰ ਮੈਂ ਫੜਾਈ ਗਿਆ।
ਠੀਕ ਹੈ।
ਤੂੰ ਕਹਿੰਦਾ ਇਹ ਨਹੀਂ ਚਾਹੀਦਾ, ਕਹਿੰਦਾ ਉਹ ਚਾਹੀਦਾ।
ਇਹ ਨਹੀਂ ਚਾਹੀਦਾ, ਉਹ ਚਾਹੀਦਾ।
ਇਹ ਤਾਂ
ਉਹਦੇ ਨਾਲ ਗੱਲ ਬਣਨੀ ਨਹੀਂ ਹੈਗੀ। ਉਹਦੇ 'ਚ ਹੁਣ ਉਹ ਜਿਹੜਾ ਆਪਣੇ ਪਾਸ ਉਹਦਾ ਕਨੈਕਟਰ ਹੁੰਦਾ ਏ, ਉਹ ਕਨੈਕਟਰ ਨਹੀਂ ਹੈਗੇ ਉਹ ਬੜੇ, ਉਹ ਪੰਜ ਵਾਟ ਵਾਲੇ ਸਪੈਸ਼ਲ ਚਾਹੀਦਾ ਉਹਦੇ ਵਾਸਤੇ।
ਓਹੋ, ਹੁਣ ਇਹਦੀਆਂ ਤਾਰਾਂ ਕਿੱਥੇ?
ਓ ਹੋ ਹੋ, ਇਹਦਾ ਤੁਸੀਂ ਹੁਣ ਖਾਸਾ ਕੰਮ ਖਰਾਬ ਕਰੀ ਬੈਠੇ ਆ। ਹੁਣ ਇਹਦੀ ਸਪਲਾਈ ਵਾਲੀ ਕੇਬਲ ਉਹ ਵੀ ਨਹੀਂ ਹੈਗੀ ਉਰੇ। ਪਹਿਲਾਂ ਤਾਂ ਸਮਾਨ ਇੰਨਾ ਇਹਦੇ ਉੱਪਰ ਰੱਖਿਆ ਹੋਇਆ ਦੱਸ ਹੈ।
ਡਾਟਾ ਬਹੁਤ ਹੈ ਇਹਦੇ ਵਿੱਚ ਮੇਰਾ ਪੁਰਾਣਾ, ਬਹੁਤ ਪੁਰਾਣਾ ਡਾਟਾ ਪਿਆ ਇਹ 'ਚ।
ਡਾਟਾ, ਉਹ ਡਾਟਾ ਦਿਖਦਾ ਮੈਨੂੰ, ਆ ਦੇਖਦਾ ਜਾਲੇ ਵਿੱਚ ਬਣੀ ਬੈਠੇ ਲੋਕ ਰਹਿ ਰਹੇ ਆ, ਲੋਕ ਰਹਿ ਰਹੇ ਇਹਦੇ ਵਿੱਚ,
ਇਹਦੇ ਵਿੱਚ ਤਾਂ ਹਾਊਸ ਵਾਲੇ ਲੋਕਾਂ ਨੇ ਨਾ ਅਨਲੀਗਲ ਅਨਲੀਗਲ ਬਗੈਰ ਪਰਮਿਸ਼ਨ ਤੋਂ, ਜਿਹਦੇ ਜਿਹਦਾ ਜਿਹਦੀ ਪ੍ਰਾਪਰਟੀ ਹੈ ਉਹਨੂੰ ਪਤਾ ਵੀ ਨਹੀਂ।
ਲੋਕ ਹਾਊਸ ਵਾਲੇ। ਆਹ ਪ੍ਰਾਪਰਟੀ ਕਿਹਦਾ ਪਤਾ ਨਹੀਂ। ਆ ਦੇਖੋ, ਇੱਕ ਤਾਂ ਮੈਂ ਤਾਰ ਵੀ ਲਿਆ, ਪਤਾ ਨਹੀਂ ਕਿਹਦਾ ਘਰ ਹੋਣਾ।
ਅੱਛਾ, ਅੱਜ ਫਿਰ ਮਤਲਬ ਮੈਂ ਮੈਂ ਜਿਹਦੀ ਪ੍ਰਾਪਰਟੀ ਆ ਉਹਨੇ ਫਿਰ ਇੱਕ ਬੰਦਾ ਬੁਲਾਇਆ, ਹਾਇਰ ਕਰਿਆ ਆਫੀਸਰ ਲਾਈਨ ਦੇ ਵਿੱਚ, ਤੇ ਉਹ ਆ ਕੇ ਹੁਣ ਸਫਾਈ ਲੱਗਿਆ ਕਰਨਾ ਹੈ।
ਹਾਇਰ ਕਰਿਆ ਸਫਾਈ ਕਰਨਾ, ਮਿਊਨਿਸਪਲ ਕਮੇਟੀ ਵਾਲੇ ਆਏ ਆ।
ਮਿਊਨਿਸਪਲ ਕਮੇਟੀ ਪਹੁੰਚ ਗਈ। ਗੱਲ ਤਾਂ ਠੀਕ ਹੈ।
ਹੋਰ ਕੀ, ਉਸ ਉਹ ਵੀ ਲਿਆ ਮਾੜਾ ਮੋਟਾ ਜਾਲੇ ਤੇ ਸਾਫ਼ ਕਰ ਲਈਏ ਘੱਟੋ ਘੱਟ।
ਚਲੋ ਮੈਂ ਤਾਰ ਦੇਖਾਂ ਮਾੜੀ ਜਿਹੀ ਹਨਾ, ਕਰ ਦਿੰਦਾ। ਉਹ ਜਾਲੇ ਜਾਲੇ ਰਹਿਣ ਦੇ ਵਿੱਚ ਕੋਈ ਚੱਕਰ ਨਹੀਂ, ਜਾਲੇ ਰੋਕਦੇ ਨਹੀਂ ਹੈਗੇ ਇਹਨੂੰ ਚੱਲਣ ਤੇ।
ਹੂੰ ਰੋਕਦੇ ਨਹੀਂ ਚੱਲਣੇ, ਰੋਕਦੇ ਆ।
ਹਾਂ
ਆਹ ਜਾਂ ਪੱਖਾ ਚੱਲਣਾ, ਪੱਖੇ ਦੇ ਵਿੱਚ ਆ ਕੇ ਵੱਜਣੇ ਵਿਚਾਰੇ।
ਅੱਛਾ, ਚਲ ਠੀਕ ਹੈ, ਫਿਰ ਰੋਕਦਾ।
ਹਾਂ,
ਬਣੀ ਨਹੀਂ ਜੀ ਗੱਲ, ਇਹ ਵਿਚਾਰੇ ਦਾ ਕੋਈ ਹੈਗਾ ਕੋਈ ਇਹਨੂੰ ਫਾਲਟ। ਇਹ ਫਿਰ ਹੁਣ ਤੈਨੂੰ ਤਾਂ ਚੱਕ ਕੇ ਲੈ ਕੇ ਜਾਣਾ ਹੈ ਉੱਥੇ ਨੂੰ?
ਮੈਂ ਕਿਆ ਕਰਨਾ ਜੀ?
ਨਹੀਂ ਠੀਕ ਤਾਂ ਕਰਦੀ ਯਾਰ ਇਹਨੂੰ।
ਹਾਂ ਠੀਕ, ਕਿੱਥੇ ਇਹਦਾ ਟਾਈਮ ਖਰਾਬ ਕਰਨੇ ਦਾ ਕੋਈ ਫਾਇਦਾ ਨਹੀਂ ਹੈਗਾ। ਇਹ ਕਿਹੜੇ ਅੱਜ ਹੈ?
ਉਹ ਬਾਈ ਬਹੁਤ ਮਹਿੰਗਾ ਤਿਆਰ ਕਰਾਇਆ ਹੋਇਆ ਨਾ ਕਿਹਾ, ਦਿਲ ਨਾ ਤੋੜ।
ਉਹ ਜਾਣ ਦਿਆ ਕਰ। ਹਾਂ,
ਉਹ ਦਿਲ ਮੈਂ ਵੀ ਬਹੁਤ ਮਹਿੰਗਾ,
ਕਿਸੇ ਟਾਈਮ 'ਚ ਬਹੁਤ ਮਹਿੰਗਾ ਤਿਆਰ ਕਰਾਇਆ ਤਾ।
ਅੱਜ ਸੱਤਰ ਹਜ਼ਾਰ ਦਾ ਲੱਤਾ ਆ ਆ
ਮੈਂ ਵੀ ਦੋ ਹਜ਼ਾਰ ਛੇ ਚ ਪੰਤਾਲੀ ਹਜ਼ਾਰ ਦਾ ਤਿਆਰ ਕਰਾਇਆ ਤਾ, ਉਹ ਵਿਚਾਰਾ ਅੱਜ ਪਰ ਛੱਤੀ ਪਰ ਪਿਆ ਹੈ।
ਨਹੀਂ ਆ ਸੱਤਰ ਹਜ਼ਾਰ ਦਾ ਲੱਤਾ, ਤੂੰ ਦਸ ਸਾਲ ਨੂੰ ਤਾਂ ਤੂੰ ਕਹੂੰਗਾ ਇਹ ਤਾਂ ਕੁਆੜ ਹੈ।
ਹਾਂ, ਫਿਰ ਦਸ ਸਾਲਾਂ ਤੱਕ ਵਾੜਾ ਹੋਣਾ ਹੀ ਹੈ।
ਲੈ ਇਹ ਥੋੜਾ ਗੱਲਾਂ ਯਾਰ, ਸੱਤਰ ਹਜ਼ਾਰ ਲੱਗਿਆ ਯਾਰ, ਐ ਨਾ ਕਰ ਯਾਰ।
ਦਸ ਸਾਲ ਨੂੰ ਆ ਕੇ ਦਸ ਸਾਲ ਤੱਕ ਤੁਸੀਂ ਕਮਾ ਵੀ ਤਾਂ ਲੈਣੇ ਇਹਦੇ ਪਰ ਤੁੰਨੇ ਕਿਆ।
ਆ ਲੀਡ ਵੀ ਇਹਦੇ 'ਚ
ਇਹ ਤੇਰੀ ਰੋਂਡੀ ਆ ਹੁਣ। ਇੱਧਰ ਵੀ ਧਿਆਨ ਰੱਖੀ ਮੁੜ ਜਾ, ਆ ਗਿਆ ਮੈਂ ਮੁੜ ਕੇ ਉੱਧਰ ਜਾ ਕੇ ਦੇਖਣਾ ਪੈਣਾ ਤਾਂ।
ਮਿਆਦ ਮਿਆਦ ਹਰੇਕ ਚੀਜ਼ ਦੀ ਹੁੰਦੀ।
ਅੱਛਾ ਚਾਰਜਰ ਲੈ ਲਿਆ ਹਨਾ,
ਹਾਂ ਜੀ, ਮੈਂ ਉਹਨਾਂ ਲੈ ਲਿਆ ਸਾਰਾ ਕੁਝ।
ਠੀਕ ਆ। ਉਹਦੇ ਵਿੱਚ ਤਾਂ ਡਾਟਾ ਬਹੁਤ ਪਿਆ ਯਾਰ, ਸਾਡੇ ਵਿਆਹ ਵੀ ਉਹਦੇ ਵਿੱਚੇ ਪਏ ਆ।
ਹਾਰਡ ਡਿਸਕ 'ਚ ਹੈਗਾ ਨਾ, ਹਾਰਡ ਡਿਸਕ 'ਚ ਤਾਂ ਹੋਣਾ, ਹਾਰਡ ਡਿਸਕ ਤਾਂ ਚੱਲੂਗੀ।
ਠੀਕ ਆ, ਚੱਲ ਫਿਰ ਚੱਲੀਏ।
ਮੈਨੂੰ ਰੈਮ ਰੈਮ ਦੀ ਦਿੱਕਤ ਲੱਗਦੀ, ਰੈਮ ਦੇਖ ਲਓ ਜੀ।
ਪੰਜ ਕੁ ਮਿੰਟ ਲਾਂਦਾ।
ਮੇਰੇ ਕੋਲ ਨਹੀਂ ਗੱਲ ਬਣੀ, ਪਹੁੰਚਣਾ ਪੈ ਗਿਆ ਕਾਕੇ ਕੋਲ। ਫਿਰ ਕਾਕਾ ਕਹਿੰਦਾ ਵੀ ਚੱਲ ਭਾਈ ਮੇਰੇ ਵਾਲੇ ਕੰਪਿਊਟਰ ਦੇ ਵਿੱਚ ਫਸਾ ਕੇ ਦੇਖ ਲਓ ਕਿਆ ਕਰਨਾ ਤੁਸੀਂ ਭਾਈ, ਕੰਮ ਜਿਹੜਾ ਕਰਨਾ। ਹੁਣ ਇੱਕ ਹੋਰ ਇਹਨੇ ਪੱਟ ਕੇ ਦੇੜ ਦੇਣਾ, ਮੇਰੇ ਵਾਲੇ ਨੂੰ ਖਲਾਰਾ ਪਾਇਆ ਵਾਲੇ ਦਾ ਨੂੰ, ਉਹ ਚੱਲਿਆ ਹੀ ਨਹੀਂ।
ਹੂੰ
ਉਹ ਵਿਚਾਰਾ ਜਵਾਬ ਦੇ ਗਿਆ ਵਿਚਾਰਾ।
ਅੱਛਾ, ਮੈਂ ਕਹਿੰਦੀ ਸਟਾਰਟ ਕਰੇ।
ਨਾ ਨਾ ਰੋਜ਼ ਕੋਈ ਗੱਲ ਨਹੀਂ,
ਰੁਕ ਜਾ, ਉਹਨੂੰ ਪਹਿਲਾਂ ਕੰਮ
ਅੱਛਾ
ਉਹ ਵੀ ਲਾਉਣੀ ਯਾਰ ਆਪਾਂ ਨੇ ਹਾਰਡ ਡਿਸਕ ਵੀ।
ਕਰ ਲੈਂਦੇ।
ਅੱਛਾ ਅੱਛਾ।
ਚੱਲ ਬਾਈ ਜੀ, ਅਨਲੀਗਲ ਕਲੋਨੀਆਂ ਤਾਂ ਇਹਦੇ 'ਚ ਵੀ ਇਕੱਠੀਆਂ ਹੋਈਆਂ
ਉਹ ਬਾਈ ਅਸਲ ਮੈਂ ਇੱਕ ਵਿੰਡੋ ਕਰਾ ਕੇ ਲੈ ਕੇ ਆਇਆ।
ਹੈਂ।
ਮੈਂ ਉਹਨੂੰ ਕਿਹਾ, ਮੈਂ ਕਿਹਾ ਸਾਫ਼ ਕਰ ਦੇ, ਕਹਿੰਦਾ ਰਹਿਣ ਦੇ, ਕੁਛ ਨਾ ਕੁਛ ਹਿੱਲ ਜਾਂਦਾ। ਮੈਂ ਰਹਿਣ ਦੇ ਫਿਰ ਏਦਾਂ ਹੀ।
ਫਿਰ ਆਹ ਖੋਲਣ ਲੱਗਾ ਨਾ ਮਾੜਾ ਜਿਹਾ, ਬਾਅਦ ਚੋਂ ਲਾ ਲਿਓ ਠੀਕ ਹੈ।
ਕੋਈ ਨਾ ਕੋਈ ਨਾ, ਲਾ ਲੂੰਗਾ ਮੈਂ।
ਉਹ ਨਾ ਨਹੀਂ ਇਹਨੇ ਆਵਾਜ਼ ਕਰੀ ਜਾਣੀ।
ਇਹਨੂੰ ਬੰਦੇ ਕਰ ਦੇਣਾ ਇੱਥੇ ਆ ਬਟਨ ਇੱਥੇ।
ਹਾਂ
ਹਾਂ, ਮੈਨੂੰ ਜਦ ਇਹਨੇ ਕਿਹਾ, ਕਹਿੰਦਾ ਬਾਈ ਜੀ ਬੱਲੇ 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 ਬੱਲੇ, ਇੱਥੇ ਤਾਂ ਬੜੀਆਂ ਫੈਮਲੀਆਂ ਰਹਿੰਦੀਆਂ ਨੇ। ਮਹਾ ਪ੍ਰਾਪਰਟੀ ਮੇਰੀ ਹੈ ਹੈਂ, ਪਰ ਅਨਲੀਗਲ ਕਲੋਨੀਆਂ ਪੈ ਗਈਆਂ ਹੁਣ।
ਤਾਂ ਲਾ ਦੇਣਾ ਬਟਨ।
ਮਹਾ ਅਫਸਰ ਸੱਦ ਲਿਆ, ਕਿਆ ਚਾਹੀਦਾ ਤੁਹਾਨੂੰ ਜੀ?
ਸਹੀ ਹੈ ਜੀ, ਹੈ ਬਹੁਤ ਬੁਰਾ ਹਾਲ ਹੈ ਇੱਥੇ ਵੀ।
ਇਹਦਾ ਵੀ ਬੁਰਾ ਹੀ ਹਾਲ ਆ।
ਹਾਂ ਜੀ, ਅਸਲ 'ਚ ਖੋਲਦੇ ਨਹੀਂ ਨਾ ਆਪਾਂ ਬਹੁਤ ਟਾਈਮ ਲੰਬੇ ਲੰਬੇ ਟਾਈਮ ਤੱਕ।
ਹਾਂ, ਉਹ ਨਹੀਂ ਬਾਈ, ਮੈਂ ਲੈ ਕੇ ਗਿਆ ਤਾਂ ਮੈਂ ਹੋ ਗਿਆ ਹੋਣਾ ਮਹੀਨਾ ਕੁ, ਮੈਂ ਉਹਨੂੰ ਕਿਹਾ ਤਾਂ ਮੈਂ ਸਾਫ਼ ਕਰ ਦੇ ਯਾਰ, ਮਾੜਾ ਜਿਹਾ ਮਾਰ ਦੇ ਹਵਾ ਜੀ।
ਹਾਂ
ਉਹ ਕਹਿੰਦਾ ਰਹਿਣ ਦੇ, ਕੋਈ ਨਾ ਕੋਈ ਪਤਾ ਨਹੀਂ ਕਿਆ ਕਹਿੰਦਾ ਤਾਂ ਹਿੱਲ ਜਾਂਦਾ।
ਹਾਂ,
ਮੈਂ ਰਹਿਣ ਦੇ ਫਿਰ ਯਾਰ ਕਾਹਨੂੰ, ਮੈਂ ਕਿਹਾ ਹੁਣ ਸਰਵਾਨ ਆਇਆ ਫਿਰ ਹੋਰ ਕਿਤੇ
ਕੁਛ ਨਹੀਂ ਹੋਣਾ ਹੋਣਾ।
ਇਹ ਵੀ ਗੱਲ ਠੀਕ ਹੈ, ਕਿਤੇ ਹੋਰ ਕੁਛ ਨਾ ਹਿੱਲ ਜਾਵੇ।
ਫੇਰ।
ਸਤਿ ਸ਼੍ਰੀ ਅਕਾਲ ਭਾਈ। ਆ ਲਓ ਜੀ, ਗੱਲ ਇੱਦਾਂ ਜੀ, ਸਾਡੇ ਬੰਦਾ ਸਾਹਿਬ ਕਹਿੰਦੇ ਜੀ, ਇਹ ਕਹਿੰਦਾ ਵੀ ਜਿਹੜੀਆਂ ਅਨਲੀਗਲ ਕਲੋਨੀਆਂ ਵੀ ਇਹਨਾਂ ਨੂੰ ਸਵਾਰ ਕੇ ਸਫਾਈ ਕਰਾਓ, ਵੀ ਮੈਂ ਤੇ ਬਾਰ-ਬਾਰ ਨਹੀਂ ਆ ਹੋਣਾ ਹੈਗੇ
ਹੂੰ ਹਾਂ ਬਿਲਕੁਲ, ਆਪਾਂ ਹੈਗੇ ਇਮਾਨਦਾਰ ਜੀ ਪੂਰੇ। ਜਿੰਨੀ ਕੁ ਸਰਕਾਰ ਨੇ ਤਨਖਾਹ ਦੇਣੀ ਉਨਾ ਕੁ ਕੰਮ ਕਰਨਾ ਆਪਾਂ ਨੇ, ਠੀਕ ਹੈ।
ਕਰ।
ਇੱਥੇ ਹੁਣ ਭਾਰਤ ਨਜਾਇਜ਼ ਮਾਈਨਿੰਗ ਵੀ ਹੋ ਰਹੀ ਹੈ, ਉਹਦਾ ਵੀ ਆਪਾਂ ਨੇ ਹੁਣ ਕਰਨਾ, ਪਰਚਾ ਕੱਟ ਕੇ ਪਰਚਾ ਕੱਟ ਕੇ ਜਾਣਾ।
ਹਾਂ, ਪਰਚਾ ਕੱਟ ਕੇ ਤਾਂ ਜਾਣਾ ਅਸੀਂ। ਉਹ ਠੀਕ ਹੋ ਗਿਆ ਜੀ ਸਾਡਾ ਕੰਮ, ਉਹ ਸਾਡੀ ਠੀਕ ਹੋ ਗਈ, ਜਾ ਕੇ ਗੁਰਦੁਆਰਾ ਸਾਹਿਬ 'ਚ ਫਿੱਟ ਕਰ ਦੇਣੀ ਆ ਹਨਾ।
ਉਹ ਠੀਕ ਹੋ ਗਿਆ ਜੀ, ਸਹੀ ਗੱਲ ਹੈ ਜੀ, ਬਿਲਕੁਲ।
ਅਤੇ ਇਹ ਲੱਗੇ ਜੀ ਡਰੈਲ ਮਾਰ ਕੇ ਉਹਦੇ ਵਿੱਚ ਹਵਾ ਮਾਰ ਕੇ ਦਾ ਸਾਫ਼ ਸਫਾਈ ਲੱਗੇ ਕਰਨ ਹੁਣ। ਇਹ ਤਾਂ ਨੇਰੀਆਂ ਲਿਆਂਦੇ ਵੀ ਸਾਡੇ ਗੁਰਦੁਆਰੇ ਵਾਲੇ ਸਾਤੇ ਦਾ ਹਾਲ ਉਹ ਠੀਕ ਨਹੀਂ ਹੋਏ ਹੈਗੇ ਯਾਰ।
ਕਿਆ
ਇਹਦੀਆਂ ਇਹਦੇ ਵਾਇਰਾਂ ਵੀ ਚੇਂਜ ਕਰਨ ਦੇ ਸਾਰੀਆਂ ਲਿਆਉਂਦੀਆਂ ਹੋਈਆਂ ਕਿ ਨਹੀਂ?
ਏਸੀ ਠੀਕ ਕਰਾਉਣਾ।
ਫਿਰ ਠੀਕ ਹੈ ਇਹ।
ਠੀਕ ਰਹੋਗਾ।
ਉਹ ਸਾਰੇ ਏਸੀ ਨਹੀਂ ਆ ਕੈਮਰੇ।
ਕੱਢ ਕੇ ਨਾ
ਕੈਮਰੇ ਠੀਕ ਕਰਾਉਣ ਤੇ ਉਹ ਹੋਏ ਨਹੀਂ, ਤੇ ਮੈਂ ਕਿਹਾ ਚੱਲ ਤੁਸੀਂ ਹਾਂ ਹੀ ਠੀਕ ਕਰ ਦਿਓ ਜੀ, ਹੋਰ
ਤੇ ਉਹ ਆਪਾਂ ਕਰ ਲੈਂਦੇ, ਉਹ ਨਹੀਂ ਬਾਈ ਕਰਦੇ।
ਏਸੀ ਤਾਂ ਤੁਸੀਂ ਕਰਨਾ ਤਾਂ ਗੁਰਦੁਆਰੇ ਨੂੰ ਤੁਸੀਂ ਵੀ ਕਰਦੇ ਆ, ਤੁਸੀਂ ਉਹ ਕਰਦੇ ਆ ਯਾਰ।
ਉਹ ਗੁਰਦੁਆਰੇ ਵਾਲਾ ਵੀ ਕਰਨੇ ਬਾਈ, ਪੰਗਾ ਗਾਲਾਂ ਕੱਢਦਾ।
ਉਹਦਾ ਗਾਹਾਂ ਕਰਿਓ ਗਰਮੀਆਂ ਤੱਕ ਦੇ ਬਾਅਦ।
ਨਹੀਂ। ਇਹ ਸਾਰੇ ਪੁਰਜੇ ਚੇਂਜ ਹੁੰਦੇ ਹੁੰਦੇ ਇਹ।
ਬਾਈ ਇਹ ਮੈਂਬਰ ਨੇ ਜਿਹੜੀ ਪਿਓਰ ਕਰਨੀ।
ਅੱਛਾ, ਮੈਂਬਰਾਂ ਵਿੱਚ ਵਾਲੀ ਚੇਂਜ ਹੋਣੀ, ਮੈਂਬਰਾਂ ਚੇਂਜ ਹੋਣੀ ਹੈ।
ਹਾਂ,
ਮਹਾਂ ਵਿੱਚ ਕਵਰ ਕਿਤੇ ਚੱਕ ਤੇ ਫਟਿਆ, ਉਹ ਲਾਤਾ ਕੁਛ ਹੋਰੇ ਮੁੰਡੇ ਨੂੰ ਖਿੱਚ ਕੇ।
ਮੈਂ ਗੰਦ ਨਹੀਂ ਪਾਉਣਾ ਹੈਗਾ,
ਗੰਦ ਜਮਾਂ ਨਹੀਂ ਪਾਉਣਾ, ਬਹੁਤ ਸਿਆਣਾ ਮੁੰਡਾ ਤੂੰ।
ਗੰਦ ਨਹੀਂ ਪਾਉਣਾ ਕਿ ਗੰਦ ਪਾਉਣਾ ਵੀ ਸੁੱਟਦਾ। ਠੀਕ ਹੈ ਜੀ। ਲਓ ਜੀ, ਸਤਨਾਮ ਸਿੰਘ ਲੱਗਿਆ ਵਾ ਹੁਣ।
ਜੈ ਸ਼੍ਰੀ ਪਾਪਾ।
ਹੈ ਜੀ। ਘੁੰਮਣ ਚੱਲਦੇ ਆ।
ਉਹਦਾ ਭੜਕਾ ਭੜਕਾ ਕੇ ਮਾਰਦਾ ਮੁੰਡਾ ਬਾਈ, ਇਹ ਨਹੀਂ ਪਰਵਾਹ ਕਰਦਾ ਕਿਸੇ ਵੀ ਚੀਜ਼ ਦੀ।
ਕੱਪੜਾ ਇਹਨੂੰ ਚਲੋ ਇਹਨੂੰ ਸਾਫ਼ ਕਰ ਦਈਏ ਥੋੜਾ ਜਿਹਾ, ਚਮਕਾ ਦਈਏ ਇਹਨੂੰ।
ਧੜਾ ਧੜ ਧੜਾ ਧੜ। ਅੱਛਾ, ਹਾਂ ਮੈਂਬਰ ਨਾ ਚਾਹ ਪਾਉਣੀ ਹੈ ਨਾ।
ਕਾਲੀ ਹੋਈ ਵੀ ਹੈ,
ਅੱਧਾ ਨਹੀਂ ਹੁੰਦੀ ਜੀ, ਕਾਲੀ ਹੋਈ ਭਰੀ ਵੀ ਦੇਖੋ ਜੀ ਮਿੱਟੀ ਨਾਲ।
ਹਾਂ, ਅੱਛਾ,
ਸੂਰਾ ਸੂਰਾ ਲੱਗਿਆ ਹੋਊਗਾ
ਨਹੀਂ ਮੈਂ ਤਾਂ ਫਿਲਟਰ ਮੂਹਰੇ ਵੀ ਚੇਂਜ ਵੀ ਕਰੀ ਜਾਂਦਾ, ਬਹੁਤ ਫਾਇਦਾ ਤਾਂ ਹੈ ਉਹ ਜਿਹੜੇ ਮੂਹਰਲੇ ਪਾਸੇ ਫਿਲਟਰ ਲਾਏ।
ਬਾਈ। ਉਹਦਾ ਫਾਇਦਾ ਫਾਇਦਾ ਬਹੁਤ, ਮਿੱਟੀ ਨਹੀਂ ਗਾਹਾਂ ਜਾਂਦੀ, ਪੰਪ ਨਹੀਂ ਵੱਢ ਹੁੰਦਾ ਹੈਗਾ ਪੰਪ, ਫਿਰ ਉਹਦੇ ਬਾਅਦ ਮੈਮਰਨ ਖਰਾਬ ਹੋ ਜਾਂਦੀ ਬਾਈ।
ਹਾਂ ਪਾ
ਇਹ ਚੀਜ਼ਾਂ ਦਾ ਫਾਇਦਾ।
ਹੂੰ ਠੀਕ ਹੈ।
ਕਾਰਬਨ ਉਹਨਾਂ ਨੇ ਤਾਂ ਬਸ ਪਾਣੀ ਦਾ ਟੇਸਟ ਚੇਂਜ ਕਰਕੇ ਅੰਦਰ ਭੇਜਣਾ, ਮਿੱਟੀ ਥੋੜੀ ਕੱਢਣੀ।
ਦੋ ਹੈਗਾ ਕੋਈ ਬੈਗ ਚ ਕੁਛ ਯਾਰ?
ਕਿਆ
ਹਾਂ ਨਹੀਂ, ਇਹ ਵੀ ਨਹੀਂ ਪਹੁੰਚਣਾ ਤੇ ਵੱਡਾ ਚਾਹੀਦਾ।
ਕਿਆ ਲੈਣਾ?
ਬਾਹਰ ਪਿਆ ਸਵੇਰੇ ਹੈਗਾ ਬਾਹਰ ਪਿਆ।
ਹਾਂ, ਉਹ ਉੱਥੇ ਦੇਖ ਮਾੜਾ ਜਾ ਕੇ ਜਾ।
ਆਹ ਬੜਾ ਬਿਜ਼ਨਸ ਹੋਊਗਾ ਆਪਣੇ ਕੋਲ
ਅੱਛਾ, ਮੈਨੂੰ ਐਂ ਦੱਸ ਵੀ ਇਹ ਤੂੰ ਇੰਨਾ ਸਮਾਨ ਜਾਂ ਚੇਂਜ ਕਾਹਤੇ ਲੱਗਿਆ ਕਰਨ, ਕਿਆ ਰੀਜਨ ਇਹਦਾ ਚੇਂਜ ਕਰਨ ਦਾ?
ਬਾਈ ਜੀ। ਪਹਿਲੀ ਗੱਲ, ਇੱਕ ਸਾਲ ਹੋ ਗਿਆ ਆਪਾਂ ਨੂੰ ਇਹ ਲਾਈ ਨੂੰ, ਠੀਕ ਹੈ ਜੀ।
ਉਹ ਉਹ ਮੈਂ ਮੰਨ ਗਿਆ ਵੀ ਇੱਕ ਸਾਲ ਹੋ ਗਿਆ, ਵੀ ਇੱਕ ਸਾਲ ਹੋ ਗਿਆ, ਠੀਕ ਹੈ
ਦੋਏ ਨੰਬਰ ਤੇ ਬਾਈ ਜੀ ਟੇਸਟ ਚੇਂਜ ਹੋ ਜਾਣਾ ਪਾਣੀ ਦਾ।
ਪਾਣੀ ਦਾ।
ਕਾਰਬਨ ਚੇਂਜ ਕਰਨਾ ਜਦੋਂ ਆਪਾਂ ਨੇ, ਕਾਰਬਨ ਉਹੀ ਚੱਲ ਰਿਹਾ, ਉਹਦੇ ਨਾਲ ਨਿਕਲ ਲਏ ਸਾਰੇ ਮਿਨਰਲ ਜਿਹੜੇ ਪੀ ਪੀ ਰਹੇ ਆਪਾਂ।
ਅੱਛਾ, ਮਿਨਰਲ ਵਾਲਾ ਕਾਰਬਨ ਨੇ ਮਿਨਰਲ ਭੇਜਣੇ ਸਾਨੂੰ।
ਹਾਂ, ਉਹ ਉਹ ਚੀਜ਼ਾਂ ਤੱਤ ਚੇਂਜ ਹੋ ਗਏ। ਹੁਣ ਆਪਾਂ ਇੱਕ ਸਾਲ ਦੇ ਪੀ ਰਹੇ, ਉਹ ਤੱਤ ਕਿਤੇ ਪਿੱਛੇ ਪਏ ਆ।
ਨਹੀਂ, ਹੁਣ ਟੀ ਡੀ ਐਸ ਕਿੰਨਾ ਦਾ ਇਹਦਾ
ਟੀ ਡੀ ਐਸ ਬਾਈ ਇਹਦਾ ਆਇਆ ਜਮਾਂ ਹੀ ਡਾਊਨ ਬਾਰਾਂ, ਠੀਕ ਹੈ ਜੀ।
ਹੈ? ਇਹ ਆਪਾਂ ਟੀ ਡੀ ਐਸ ਕਢਾਉਣ ਵਾਸਤੇ ਲਾਇਆ ਤਾਂ।
ਘਟਾਉਂਦੇ ਆ ਵੀਰੇ ਆਪਾਂ ਟੀ ਡੀ ਐਸ, ਆਪਾਂ ਇੰਨਾ ਵੀ ਡਾਊਨ ਨਹੀਂ ਪੀਂਦੇ। ਡਾਕਟਰ ਜੋ ਕਹਿੰਦੇ ਆ ਨਾ ਵੀ ਬਾਰਾਂ ਵਾਲਾ ਟੀ ਡੀ ਐਸ ਵੀ ਨਹੀਂ ਪੀਣਾ ਚਾਹੀਦਾ ਹੈਗਾ, ਠੀਕ ਹੈ।
ਅੱਛਾ,
ਉਹਦੇ ਨਾਲ ਕਿਆ ਹੁੰਦਾ, ਜਿਹੜੇ ਆਪਣੇ ਗਿੱਟੇ ਗੋਡੇ ਆ ਉਹ ਜਮਾਂ ਹੀ ਬਹਿ ਜਾਂਦੇ ਆ। ਘੱਟੋ ਘੱਟ ਪੰਜਾਹ ਤੋਂ ਲੈ ਕੇ, ਠੀਕ ਹੈ, ਡੇਢ ਸੌ ਔਰ ਸੌ ਦੇ ਵਿੱਚ ਵਿੱਚ ਤੱਕ ਪਾਣੀ ਤੁਸੀਂ ਪੀਣ ਯੋਗਾ
ਪੀਣਾ ਚਾਹੀਦਾ। ਨਹੀਂ, ਫਿਰ ਇਹਦਾ ਮਤਲਬ ਕਿ ਖਰਾਬ ਹੋਣਾ ਵੀ ਤਾਂ ਕਹਿੰਦੇ ਹੁੰਦੇ ਵੀ ਇਹਦਾ ਟੀ ਡੀ ਐਸ ਜ਼ਿਆਦਾ ਲੱਗ ਗਿਆ ਕੱਢਣ, ਤਾਂ ਖਰਾਬ ਮੰਨਦੇ ਤੇ ਇਹਨੂੰ।
ਵੀਰੇ। ਯਾਰ
ਵੀ ਇਹ ਤਾਂ ਘਟਾਉਂਦਾ, ਇਹ ਤਾਂ ਮੈਂ ਕਹਿੰਦਾ ਹੋਰ ਵਧੀਆ ਹੋ ਰਹੀ ਹੈ ਜਿਉਂ ਜਿਉਂ ਸਾਡੇ ਘਰ ਆ ਗਿਆ।
ਬਾਈ ਮੈਨੂੰ ਕਿ ਮੈਂ ਤਾਂ ਚਲਾ ਲੈਂਦਾ, ਤੇ ਫਿਰ ਤੁਸੀਂ ਕਹਿਣਾ ਦੋ ਉਹਦੇ ਬਾਅਦ ਮਹੀਨੇ ਦੋ ਮਹੀਨੇ ਬਾਅਦ ਵੀ ਗਿੱਟੇ ਬਹਿ ਗਏ ਰਹਿ ਗਏ, ਉਹ ਕਿਆ ਕਰ ਗਿਆ ਫਿਰ ਤੁਸੀਂ ਫੇਰ।
ਪੰਜਾਹ ਦੀ ਜਗ੍ਹਾ ਤੇ ਬਾਰਾਂ ਹੀ ਲੱਗ ਗਿਆ ਕੱਢਣ। ਉਹ ਨਹੀਂ, ਫਿਰ ਚੱਕਰ ਗਿਆ, ਇਹ ਘੱਟ, ਇਹ ਤਾਂ ਘਟਾਉਂਦਾ ਉਲਟਾ ਯਾਰ। ਹਾਂ
ਬਈ ਆਪਾਂ ਐਡਜਸਟਰ ਲਾਉਂਦੇ ਇਹਦੇ 'ਚ, ਠੀਕ ਹੈ।
ਹਾਂ
ਐਡਜਸਟਿੰਗ ਕਰਨ ਨੂੰ ਆਪਾਂ ਇੱਕ ਵਾਰੀ ਦੋ ਵਾਰੀ ਐਡਜਸਟਿੰਗ ਹੋ ਚੁੱਕੀ ਹੈ ਉਹਦੀ, ਹੁਣ ਆਪਾਂ ਹੋਰ ਐਡਜਸਟਿੰਗ ਨਹੀਂ ਕਰ ਸਕਦੇ ਇਹਦੇ ਕੋਲ ਸਿਸਟਮ।
ਅੱਛਾ ਅੱਛਾ, ਹਾਂ ਹਾਂ, ਇਹ ਗੱਲ
ਇੱਕ ਚੀਜ਼ ਨੂੰ ਨਾ ਐਡਜਸਟ ਕਰਨੇ ਨੂੰ ਇੱਕ ਦੋ ਵਾਰੀ ਐਡਜਸਟ ਕਰਿਆ ਜਾਂਦਾ, ਨਾ ਕਿ ਉਹਨੂੰ ਵਾਰ-ਵਾਰ ਐਡਜਸਟ ਕਰੋ।
ਓਕੇ। ਅੱਛਾ
ਫਿਰ ਉਹਦੇ ਬਾਅਦ ਬਾਈ ਖਰਾਬੀ ਉਹ ਕਰੂੰਗਾ, ਉਹ ਨੁਕਸਾਨ ਹੀ ਕਰੂੰਗਾ। ਘੱਟੋ ਘੱਟ ਇੱਕ ਸਾਲ ਬਹੁਤ ਹੁੰਦਾ ਬਾਈ ਇਹ।
ਠੀਕ ਆ, ਓਕੇ। ਅੱਛਾ, ਇੱਕ ਸਾਲ ਕੁ ਬਾਅਦ ਜਾਣੀ ਚੇਂਜ ਕਰ ਦੇਣਾ ਚਾਹੀਦਾ ਹੈ ਨਾ।
ਬਾਈ ਪਾਣੀ ਹੈ ਯਾਰ, ਇਹਦਾ ਆਪਾਂ ਪੀਣਾ, ਠੀਕ ਹੈ।
ਠੀਕ ਹੈ।
ਹੁਣ ਇਹ ਜੇ ਆਪਾਂ ਇਹਦੇ ਮਈ ਰਿਸਕ ਲੈਣ ਲੱਗੇ ਫਿਰ ਔਖਾ ਬਾਈ।
ਹੁਣ ਤੂੰ ਐਂ ਕਰਕੇ ਦਿਖਾਉਣਾ ਇੱਕ ਤਾਂ ਮੈਨੂੰ ਵੀ ਇੱਕ ਤਾਂ ਇਹਦਾ ਜਿਹੜਾ ਟੂਟੀ ਵਾਲਾ ਪਾਣੀ ਸਾਡਾ, ਉਹ ਵੀ ਸਾਨੂੰ ਮਾੜਾ ਜਿਹਾ ਦਿਖਾਉਣਾ ਹੈ ਨਾ।
ਨਾ ਨਾ ਨਾ, ਜ਼ਰੂਰ ਜ਼ਰੂਰ ਬਾਈ। ਟੂਟੀ ਵਾਲੇ ਪਾਣੀ ਦਾ ਨਹੀਂ, ਉਹ ਬਿਜਲੀ
ਅਤੇ ਫਿਰ ਹੁਣ ਉਹਦਾ ਪਾਣੀ ਪਹਿਲਾਂ ਸਾਰਾ ਕੱਢ ਦੂੰਗੇ ਵਿੱਚ ਤੇ ਤਾਂ ਪਤਾ ਲੱਗੂ ਵੀ ਹੁਣ ਕਿੰਨਾ,
ਬਾਈ ਕਿਹੜਾ ਜੀ? ਉਹ ਸਾਰਾ ਪਾਣੀ ਆਪਾਂ ਉਹ ਕਰ ਦੇਣਾ, ਉਹ ਪੀਣ ਜੋਗਾ ਹੈ ਹੀ ਨਹੀਂ ਹੁਣ।
ਉਹਨੂੰ ਉਹੀ ਕਰ ਦੇਣਾ ਹੈ ਨਾ
ਹਾਂ, ਇੱਥੇ ਹੀ ਪਤਾ ਲੱਗ ਜਾਣਾ ਵੀ ਤੁਹਾਡਾ ਇਹਦਾ ਕਿੰਨਾ ਹੈ, ਜਿਹੜਾ ਨੋਰਮਲ ਪਾਣੀ ਤੁਹਾਡਾ ਕਿੰਨਾ ਕੁ ਆਉਂਦਾ ਗਿਆ ਜੀ।
ਵੀ ਆਹ ਜਿਹੜਾ ਸਾਡਾ ਉਹਦਾ ਪਾਣੀ ਹੈ ਇਹ ਕਿੰਨਾ ਹੈ।
ਦੋ ਸੌ ਤਿੰਨ ਸੌ ਦੇ ਗੇੜ ਮਾ ਭਾਰਾ ਪਾਣੀ ਆ ਇਹ, ਭਾਰਾ ਪਾਣੀ ਆ ਬਾਈ।
ਇਹ ਤਾਂ ਫਿਰ ਟੂਟੀ ਦੇ ਬਰਾਬਰ, ਇਹਦਾ ਮਤਲਬ ਟੂਟੀ ਦੇ ਬਰਾਬਰ ਹੈ ਸਾਡਾ ਇਹ। ਅੱਛਾ,
ਹੂੰ ਇਹ ਭਾਰਾ ਪਾਣੀ ਹੈ, ਖਪਦਾ ਨਹੀਂ ਨਾ ਹੈਗਾ ਕਈਆਂ ਨੂੰ ਇਹ।
ਇੱਥੇ ਆ ਖੜਦਾ ਹੈ ਨਾ।
ਹੂੰ ਟੂਟੀ ਵਾਲਾ ਹੁਣ ਪਾਣੀ ਕਿਹੜਾ ਆਪਣਾ ਉਰੇ?
ਠੀਕ ਹੈ। ਟੂਟੀ ਵਾਲਾ ਪਾਣੀ ਤਾਂ ਹੁਣ ਥੱਲੇ ਟੂਟੀ ਦੇ ਵਿੱਚ ਤੇ ਆਊਗਾ, ਉਹਨੂੰ ਫਿਰ ਬਾਅਦ 'ਚ ਚੈੱਕ ਕਰਦੇ ਹਾਂ।
ਹੂੰ ਪਹਿਲਾਂ ਇਹਦਾ ਚੈੱਕ ਕਰਦੇ ਹਾਂ।
ਇਹ ਜੋ ਕੱਢਤਾ ਸਾਰੇ ਪਾਣੀ ਕਿ ਕੱਢਣਾ ਹਾਲ?
ਕੱਢਣਾ ਬਾਈ, ਆਪਾਂ ਕੋਈ ਨਹੀਂ ਕੱਢਿਆ ਇਹਦਾ।
ਉਹ ਵੀ ਦਿਖਾਈ ਚੈੱਕ ਕਰਕੇ ਮਾੜਾ ਜਿਹਾ।
ਹਾਂ ਲਓ ਜੀ।
ਗਿਆਰਾਂ ਬਾਰਾਂ ਪੱਕੀ ਗੱਲ ਹੈ।
ਬਾਈ ਜਮੀ ਸਾਫ਼ ਹੋ ਗਿਆ।
ਇਹ ਤਾਂ ਕਹਿੰਦਾ ਵੀ ਮੈਂ ਚੱਕ ਦੂੰ ਫੱਟੇ ਹੈਂ,
ਹੂੰ ਉਹ ਰਹੀ ਨਹੀਂ ਵਿੱਚ।
ਉਹ ਗੱਲਾਂ ਰਹੀਆਂ ਨਹੀਂ ਹੈ। ਚੱਲ ਫਿਰ ਤਾਂ ਤੇਰੀ ਗੱਲ ਠੀਕ ਆ। ਉਹ ਦੇਖ ਭਾਈ, ਤੂੰ ਤਾਂ ਮੈਨੂੰ ਲੱਗਦਾ ਤੋੜਨੇ ਨੂੰ ਫਿਰਦਾ। ਇਹਨੇ ਬੋਦਾ ਜਿਹਾ ਹੀ ਦਿੱਤਾ ਵਾ ਸਾਨੂੰ, ਕਿਤੇ ਹੋਰ ਚੱਕਰਾਂ 'ਚ ਨਾ ਪੈ ਜਾਈਂ।
ਇਹਦਾ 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 ਬਾਈ ਐਕਸਪੀਰੀਅੰਸ ਜ਼ਿਆਦਾ ਹੈ ਇਹ ਚੀਜ਼ ਦਾ। ਜਿਹੜਾ ਮੈਂ ਏਸੀ ਪਾੜਾ ਹੁੰਦਾ ਇਹਦੇ ਮੈਂ ਐਕਸਪੀਰੀਅੰਸ ਜ਼ਿਆਦਾ ਹੈ, ਇਹਦੇ ਮੈਂ ਐਕਸਪੀਰੀਅੰਸ ਇਹਦਾ ਜ਼ਿਆਦਾ।
ਹੈਂ
ਆਪਾਂ ਉਹਨੂੰ ਕਹਿ ਦਈਏ ਹਰੇਕ ਚੀਜ਼ ਦਾ ਬੰਦਾ ਮਾਸਟਰ ਹੁੰਦਾ ਨਾ, ਉਹ ਚੀਜ਼ ਆਪਾਂ ਹੁਣ ਇਹਨੂੰ ਕਹਿ ਸਕਦੇ ਵੀ ਹਾਂ ਇਹ ਆਰ ਓ ਦਾ ਬਾਈ ਮਾਸਟਰ ਆ।
ਹਾਂ ਹੂੰ ਚਾਰ ਉਹਦਾ ਮਾਸਟਰ ਕਰਿਆ ਹੋਇਆ ਤਾਂ ਇਹ
ਹੂੰ ਕਿਉਂਕਿ ਆਰ ਓ ਦਾ ਕੰਮ ਹੀ ਜ਼ਿਆਦਾ ਕਰਦਾ ਇਹ, ਏ ਸੀ ਵੀ ਦਾ ਵੀ ਕਰਦਾ ਇਹ, ਪਰ ਆਰ ਓ ਜ਼ਿਆਦਾ।
ਹਰ। ਹੂੰ ਓਕੇ,
ਇਹ ਐਕਵਾਗਾਰਡ ਵਾਲਿਆਂ ਕੋਲ ਲੱਗਿਆ ਰਿਹਾ ਹੋਣਾ, ਸ਼ਿਵ ਉਹਨਾਂ ਕੋਲ, ਕੈਂਟ ਵਾਲਿਆਂ ਕੋਲ, ਕੈਂਟ ਆਰ ਵਾਲਿਆਂ ਕੋਲ।
ਯਾਰ ਕਤੋਂ ਅੱਛਾ ਥੱਲੇ ਟੁੱਟੀ
ਹੁਣ ਇਹ ਬਾਈ ਸਾਡੇ ਨਾਲ ਸਾਂਝਾ, ਸਾਡਾ ਆਪਣਾ ਹੀ ਚੱਲਦਾ ਕੰਮ।
ਆਪਣਾ ਕੰਮ ਚੱਲਣਾ, ਸਮਝ ਗਿਆ।
ਉੱਧਰ ਹੈ, ਇੱਥੇ ਸਿਰਫ ਸੁੱਚ ਜਾਂਦੀ ਹੈ, ਸਾਰੇ ਕੱਢ ਦੇ ਪਾਣੀ।
ਨਹੀਂ, ਇਹ ਹੁਣ ਚੱਲਿਆ ਨਹੀਂ ਹੈਗਾ।
ਚਲਾਉਂਦਾ ਬਾਈ ਉਹ ਜਦ ਤੱਕ ਟੈਂਕ ਖਾਲੀ ਹੋਣਾ ਫੇਰ ਚੱਲਣਾ ਉਹਨੇ।
ਟੈਂਕ ਪੂਰਾ ਨਾ ਜੀ।
ਹਾਂ, ਯੈਸ ਯੈਸ, ਇੱਥੇ ਨੂੰ ਪਾਣੀ ਆਊਗਾ ਹੁਣ, ਇਹ ਪਾਣੀ ਦੀ ਚੈਕਿੰਗ ਹੋ ਜੂਗੀ ਹੈ ਨਾ।
ਪੰਪ ਬਾਈ। ਹਾਂ, ਔਰ ਹੁਣ ਉਹਦੀ ਐਡਜਸਟਿੰਗ ਹੋ ਜਾਣੀ, ਠੀਕ ਹੈ ਜੀ।
ਠੀਕ ਹੈ।
ਵੀ ਆਪਾਂ ਪੰਜਾਹ ਅੱਸੀ ਤੋਂ ਵਿੱਚ ਵਿੱਚ ਰੱਖਣਾ, ਪੂਰੇ ਐਡਜਸਟਿੰਗ ਹੋ ਜਾਣੀ ਹੁਣ ਇੱਕ ਵਾਰੀ। ਤੇ ਉਹ ਤੁਸੀਂ ਛੇੜਨਾ ਨਹੀਂ ਨਾ ਛੱਡਣਾ ਕਿਸੇ ਤੋਂ।
ਅੱਛਾ, ਹੁਣ ਇਹ ਹਵਾ ਹਵਾ ਕੱਢ ਰਿਹਾ।
ਬਈ ਚੱਲੂਗਾ। ਪਹਿਲਾਂ ਪਾਣੀ ਪੂਰੇ ਸਿਸਟਮ ਆ ਜਾਣਾ, ਹੁਣ ਖਾਲੀ ਆ, ਸਾਰਾ ਸਿਸਟਮ ਖਾਲੀ ਆ।
ਹਾਂ, ਸਾਰਾ ਸਿਸਟਮ ਖਾਲੀ ਆ।
ਇੱਕ ਵਾਰੀ ਇਹ ਤੁਸੀਂ ਡੋਲਣਾ ਵੀ ਆ
ਕਾਹਤੇ ਅਸੀਂ ਜਿਹੜੇ ਪਹਿਲੇ ਤੋਂ ਪੰਜ ਪੰਜ ਚਾਰ ਲੀਟਰ ਪੰਜ ਚਾਰ ਲੀਟਰ ਕੱਢ ਦਈਏ
ਫਾਸਟ। ਹਾਂ, ਜਿਹੜਾ ਕੈਮੀਕਲ ਹੁੰਦਾ ਨਾ ਉਹ ਫਿਰ। ਹਾਂ, ਨਹੀਂ ਭਰ ਕੇ ਇੱਕ ਵਾਰੀ ਭਰ ਕੇ ਫੁੱਲ।
ਇੱਕ ਵਾਰ, ਉਹ ਫਿਰ ਚਾਰ ਲੀਟਰ ਹੋਈ ਗਿਆ, ਪੰਜ ਚਾਰ ਲੀਟਰ ਹੋ ਗਿਆ।
ਹਾਂ, ਬਾਰਾਂ ਲੀਟਰ ਹੋ ਜਾਣੇ ਬਾਈ।
ਬਾਰਾਂ ਲੀਟਰ ਹੋ ਗਏ।
ਉਸ ਬਾਰਾਂ ਲੀਟਰ ਕੱਢ ਦੇਣਾ ਇੱਕ ਵਾਰ ਭਰ ਕੇ। ਹੈ ਨਾਲੇ ਬਿਜਲੀ ਦਾ ਖਰਚਾ ਹੋਰ ਹੈਗਾ ਹਾਲ ਥੋੜ੍ਹਾ ਜਿਹਾ ਨਾ।
ਨਹੀਂ ਬਾਈ, ਕਿੰਨੀ ਕਿੰਨੀ ਹੈ ਜੀ?
ਅੱਜ ਮੈਂ ਚੈੱਕ ਕਰੀਆਂ ਆਪਣੀਆਂ ਯੂਨਿਟਾਂ, ਪਤਾ ਕਿੰਨੀਆਂ ਹੋਈਆਂ? ਦੋ ਸੌ ਚੌਂਤੀ ਯੂਨਿਟਾਂ ਹੋ ਗਈਆਂ ਦਸ ਦਿਨਾਂ 'ਚ।
ਉਹ ਕੁਛ ਨਹੀਂ ਹੁੰਦਾ, ਉਹ ਬਾਈ ਕੁਛ ਨਹੀਂ ਹੁੰਦਾ, ਮੇਰੇ ਵੀ ਐਂ ਚੱਲਦਾ।
ਹਾਏ ਓ ਮੇਰੇ ਰੱਬਾ, ਇਹ ਤਾਂ ਪੰਪ ਤੇ ਚੱਲਿਆ। ਮੈਂ ਤਾਂ ਟੈਨਸ਼ਨ ਹੋਈ ਵੀ ਸਵੇਰ ਦੀ।
ਪੰਪ ਨਹੀਂ ਤੇ ਚੱਲਿਆ ਜੀ
ਆਲੇ ਦੁਆਲੇ ਮੈਂ ਪੱਖੇ ਬੰਦ ਕਰਦਾ ਘੁੰਮਦਾ, ਜਦ ਦੇਖੋ ਆਹ ਕਾਹਤੇ ਚਲਾਇਆ ਹੋਇਆ, ਆਹ ਕਾਹਤੇ ਚਲਾਇਆ ਹੋਈ ਜਾਂਦੀ।
ਬਾਈ। ਮੈਂ ਵੀ ਆਇਆ, ਮੈਂ ਵੀ ਮੈਂ ਰੋਜ਼ ਕਰਦਾ, ਰੋਜ਼ ਆਏ। ਤੂੰ ਅੱਜ ਕਰਦਾ, ਜਾ ਕੇ ਦੇਖ ਲਈ ਘਰੇ ਲਾਈਟਾਂ ਬਾਲਦੇ ਆ ਉਹ। ਮੈਂ ਕਿਹਾ ਆਹ ਲਾਈਟ ਜਿਹੜੀ ਬਾਲਣੀ ਉਹੀ ਬਾਲੋ।
ਹਾਂ, ਤੇਰੇ ਕੇ ਭੱਜ ਗਿਆ।
ਮੈਂ ਵੀ ਐਂ ਕਰਦਾ ਹੁੰਦਾ। ਵੈਸੇ ਜ਼ਰੂਰੀ ਵੀ ਉਹੀ ਲਾਈਟ ਜਿਹੜੀ ਬਾਲਣੀ ਚਾਹੀਦੀ ਆ ਊਂ। ਹਾਂ, ਜਦੋਂ ਆਪਾਂ ਪਏ ਆ, ਏ ਸੀ ਚੱਲਦਾ, ਉਹ ਤਾਂ ਬਾਈ ਯੂਜ਼ ਹੋਣਾ ਹੀ ਆ। ਹੁਣ ਤੂੰ ਮੰਨੂਗਾ ਨਹੀਂ, ਮੇਰੇ ਏ ਸੀ ਚੱਲਦਾ।
ਹੂੰ ਦੇਖ ਲਈ ਬਾਬੇ, ਵਿੱਚ ਤੇਰਾ ਉਹ ਨਾ ਫੂਕ ਫਾਕ ਦੀ ਕਿਤੇ ਕੁਛ।
ਇੱਕ ਆਪਾਂ ਕਹਿੰਦੇ ਵੀ ਆ, ਨਿਆਣੇ ਬਾਈ ਦੱਬ ਕੇ ਰੱਖਦੇ ਆ, ਆਪਾਂ ਨਹੀਂ ਉਹਨਾਂ ਨੂੰ ਕਹੀ ਹੈਗਾ।
ਹੂੰ
ਉਹ ਲੀਕ ਕਰਦਾ ਤੇ ਦੇਖ ਲਿਆ। ਚੱਲਣਾ ਟੈਫਲੋਨ ਹੈ, ਟੈਫਲੋਨ ਮੇਰੀ ਫੋਟੋ ਨਾ ਗਿਰ ਗਈ।
ਚਲੋ, ਇਹਨਾਂ ਦੀ ਸੈਟਿੰਗ ਕਰਵਾ ਕੇ ਬਾਅਦ ਚ ਮਿਲਦੇ ਹਾਂ। ਬਣਿਆ ਕੁਛ ਕਿ ਨਹੀਂ? ਅੱਛਾ, ਸੌ ਦੇ ਬਰਾਬਰ ਜੇ ਨੇੜੇ ਤੇੜੇ ਹੀ ਹੈ, ਠੀਕ ਹੈ ਨਾ? ਬਸ ਠੀਕ ਹੈ, ਇੰਨਾ ਕੁ ਚਾਹੀਦਾ ਹੁੰਦਾ, ਇੰਨਾ ਕੁ ਰਹੂਗਾ ਹੁਣ।
ਹਾਂਜੀ, ਇਹ ਦੋ ਤਿੰਨ ਪੁਆਇੰਟ ਉੱਪਰ ਨਹੀਂ ਹੋਊਗਾ ਜੀ।
ਦੋ ਤਿੰਨ ਪੁਆਇੰਟ ਉੱਪਰ ਹੋ ਗਿਆ, ਚੱਕ ਦੇ ਫਿਰ।
ਹਾਂਜੀ, ਅੱਸੀ ਦੇ ਉੱਪਰ ਨਹੀਂ ਆਉਂਦਾ, ਮਤਲਬ ਸੱਤਰ ਦੇ ਥੱਲੇ ਨਹੀਂ ਆਉਂਦਾ।
ਬਸ ਠੀਕ ਠੀਕ ਹੈ, ਠੀਕ ਹੈ, ਠੀਕ ਹੈ। ਹਾਂ ਪੁੱਤ।
ਚਲੋ।
ਅੱਛਾ, ਕੱਲ੍ਹ ਨੂੰ ਜੋ ਐਡਜਸਟਮੈਂਟ ਕਰਨੀ ਫਿਰ ਵੱਧ ਜਾਊਗਾ। ਹਾਂ,
ਹਾਂਜੀ।
ਹਾਂ ਬਾਈ,
ਫਿਰ ਇਹਨੂੰ ਮੈਂ ਦੋ ਕੁ ਮਹੀਨੇ ਬਾਅਦ ਇੱਕ ਵਾਰ ਫੇਰ ਸੱਤੇ ਟੀ ਡੀ ਐਸ ਚੈੱਕ ਕਰਾਉਣਾ।
ਕੋਈ ਨਹੀਂ ਬਾਈ, ਕੋਈ ਨਹੀਂ।
ਹਾਂ ਪੁੱਤ ਮੇਰੇ। ਹਾਂਜੀ।
ਉਹ ਤੇਰੀ
ਹਾਏ, ਫਰਿੱਜ ਵਿੱਚ ਵਗ ਗਿਆ। ਹਾਏ, ਫਰਿੱਜ ਵਿੱਚ ਤਾਂ ਤਾਂ ਚਟਣੀ ਪਈ ਹੈ ਪੁੱਤ, ਫਰਿੱਜ ਵਿੱਚ ਬਹੁਤ ਭਰਿਆ ਪਿਆ ਫਰਿੱਜ।
ਉਹ ਤੇਰੀ, ਉਹ ਖਾਲੀ ਵੀ ਆ।
ਆ ਜਾ ਇੱਧਰ ਆ ਜਾ।
ਭੂਤ ਭੂਤ ਲੈਣਾ ਭੂਤ।
ਹਾਏ ਹਾਏ, ਅਮਰੂਦ ਤਾਂ ਪੁੱਤ ਖਤਮ ਹੋ ਗਏ। ਉਹ ਖਾ ਆ ਖਾ ਗਿਆ ਅੰਕਲ, ਐਵੇਂ ਦੇਖਾ ਤਾਂ ਕਿੰਨੇ ਖਾ ਲਏ ਅਮਰੂਦ।
ਮੈਂ ਇੰਨੇ ਖਾ ਗਿਆ, ਢਿੱਡ ਭਰ ਗਿਆ ਮੇਰਾ।
ਚਲੋ ਜੀ, ਖਤਮ ਹੋ ਗਏ, ਮੈਂ ਲੈ ਕੇ ਆਉਂਗਾ ਹੁਣ। ਹਟ ਜਾ, ਬਾਹਰ ਨਿਕਲ ਜਾ ਇੱਥੇ, ਬਾਹਰ ਨਿਕਲ ਜਾ, ਅਮਰੂਦ ਖਤਮ ਹੋ ਗਿਆ।
ਹੈ ਨਹੀਂ ਕਿਤੇ ਪਾਇਆ ਦੁੱਧ ਮੰਗਾਉਂਦੇ ਆ
ਖਰਾਬ ਹੋ ਜਾਣਾ, ਬਿਮਾਰ ਹੋ ਜਾਣਾ।
ਬਿਮਾਰ ਕਰਕੇ ਤਾਂ ਕਹਿ ਰਹੇ ਹਾਂ, ਬਿਮਾਰ ਕਰਕੇ ਹੀ ਕਹਿ ਰਹੇ ਹਾਂ।
ਉਹ ਰੋਣ ਲੱਗ ਗਈ, ਰੋਣ ਲੱਗ ਗਈ।
ਜਾਣੀ ਹੁਣ ਜਾਣੀ ਲੀਕਿੰਗ ਲੂਕਿੰਗ ਹੈ ਨਹੀਂ ਬਾਬੇ, ਠੀਕ ਆ, ਓਕੇ ਨਾ?
ਹੂੰ
ਹਾਂਜੀ ਹਾਂਜੀ।
ਗੁੱਡ, ਬਹੁਤ ਠੀਕ ਆ।
ਹਾਂਜੀ ਹਾਂਜੀ।
ਲਓ ਜੀ, ਇਹਨਾਂ ਦੇ ਭਾਈ ਬਹੁਤ ਬਹੁਤ ਧੰਨਵਾਦ ਜੀ, ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ। ਇਹਨੇ ਦੋ ਦੋ ਕੁ ਦੋ ਕੁ ਆਈਟਮਾਂ ਲਾ ਕੇ ਰੁਪਈਆ ਪੱਚੀ ਸੌ ਲੈ ਕੇ ਚੱਲਦੇ ਬਣੇ।
ਇਹਦਾ ਵੀ ਕਰੋ ਜੀ ਮੁੰਡੇ ਦਾ, ਤੁਹਾਡਾ ਵੀ ਧੰਨਵਾਦ। ਬਾਏ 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 ਬਾਈ।
ਤਾਂ ਮੈਨੂੰ ਮੇਰਾ ਮੇਰਾ ਧੂੰਆਂ ਕੱਢਤਾ ਇਹਨਾਂ ਨੇ, ਕੋਈ ਇਹਨਾਂ ਨੂੰ ਫਿਰ ਨਹੀਂ।
ਲਾਉਣਾ ਏਸੀ ਰਸੋਈ ਚ।
ਹਾਂ, ਏਸੀ ਕਹਿੰਦਾ, ਏਸੀ ਲਵਾ ਲਓ ਕਹਿੰਦਾ ਰਸੋਈ 'ਚ, ਤੇ ਸੁਖਬੀਰ ਦੇ ਕੰਨ ਭਰੇ ਲੈ ਦੱਸ ਹੈ। ਉਹ ਏਸੀ ਲਵਾ ਲਓ ਕਹਿੰਦਾ ਰਸੋਈ 'ਚ ਹੈ।
ਨਹੀਂ ਨਹੀਂ, ਪਹਿਲਾਂ ਤੂੰ ਲਵਾਈ, ਫਿਰ ਲਵਾਉਂਗੇ ਅਸੀਂ।
ਹੱਦ ਹੋ ਗਈ ਇਹਨਾਂ ਦੀ ਵੀ। ਚਲੋ ਜੀ।